ਭਈ ਪਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ।
ਲੈ ਵੀ ਥਵੇਂ ਮੈਨੂੰ ਦੇਖ ਰਹੇ ਹੋਣੇ, ਮੈਂ ਇੱਕ ਕਿਲੇ ਕੇ ਦਰਵਾਜ਼ੇ ਕੇ ਸਾਹਮਣੇ ਖੜਿਆ। ਤਿੰਨ ਦਿਨ ਕਾ ਇੱਕ ਬਹੁਤ ਲੰਬਾ ਸਫ਼ਰ ਕਰਕੇ ਪੰਦਰਾਂ ਸੌ ਕਿਲੋਮੀਟਰ ਚੱਲ ਕੇ ਹਮੇਂ Gujarat ਕੇ ਵਿੱਚ ਜਿਹੜਾ ਰਣ ਕੱਛ ਹੈ, ਉਸਕੇ ਵਿੱਚ Lakhpat ਕਾ ਕਿਲਾ ਬੜਾ ਮਸ਼ਹੂਰ ਹੈ ਤੇ ਇਸ ਕਿਲੇ 'ਤੇ ਪਹੁੰਚੇ ਹੈ। ਇਸ ਕਿਲੇ 'ਤੇ ਪਹੁੰਚਣੇ ਦਾ ਕਾਰਨ ਇਹ ਹੈ ਵੀ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਨੇ ਜਿਹੜੀ ਆਪਣੀ ਯਾਤਰਾਵਾਂ ਕੀਤੀਆਂ, ਚਾਰ ਉਦਾਸੀਆਂ, ਸੰਸਾਰ ਕੇ ਕਿੰਨੇ ਮੁਲਕਾਂ ਦੇ ਵਿੱਚ ਗਏ, ਬਹੁਤ ਲੰਬੇ ਸਫ਼ਰ ਕਰੇ। ਇੱਕ ਸਫ਼ਰ ਉਹਨਾਂ ਨੇ ਉਰੇ ਤੱਕ ਕਰਿਆ ਤਾ ਤੇ ਉਰੇ ਤੇ ਫਿਰ ਅੱਗੇ ਮੱਕੇ ਨੂੰ ਗਏ। ਤੇ ਸੋ ਉਰੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਤੇ ਗੁਰਦੁਆਰਾ ਸਾਹਿਬ ਜਿਹੜਾ ਹੈਗਾ, ਗੁਰੂ ਸਾਹਿਬ ਉਰੇ ਰਹੇ ਤੇ ਇੱਕ ਸਿੰਧੀ ਪਰਿਵਾਰ ਕੇ ਘਰਾਂ, ਤੇ ਉਹ ਘਰ ਜਿਹੜਾ ਅੱਜ ਵੀ ਮੌਜੂਦ ਹੈ, ਪੰਜ ਸੌ ਸਾਲ ਪੁਰਾਣੀ ਉਹੀ ਇਮਾਰਤ ਹੈ ਤੇ ਉਹ ਇਮਾਰਤ ਦੇ ਵਿੱਚ ਹੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਤੇ ਬਹੁਤ ਸੰਗਤ ਉਰੇ ਆਉਂਦੀ ਰਹਾ। ਸੋ ਅੱਜ ਮੈਂ ਸੋਚਿਆ ਕਿ Gujarat ਕੀ ਜਿਹੜੀ ਯਾਤਰਾ ਹਮੇਂ ਵੀ ਗੁਰੂ ਸਾਹਿਬ ਕੇ ਇਸ ਸਥਾਨ ਤੇ ਸ਼ੁਰੂ ਕरें। ਸੋ ਆਓ ਅੱਜ ਕਿਲੇ ਕੇ ਅੰਦਰ ਚलें ਤੇ ਤੁਹਾਨੂੰ ਦਿਖਾਵਾਂ ਵੀ ਕਿਲੇ ਕੇ ਅੰਦਰ ਗੁਰਦੁਆਰਾ ਸਾਹਿਬ ਕੀ ਇਮਾਰਤ ਤੇ ਉਸਕਾ ਇਤਿਹਾਸ ਸਾਰਿਆਂ ਨੂੰ ਸੁਣਾਵਾਂ। ਆ ਜਾਓ। ਲੈ ਵੀ ਕਿਲੇ ਕੇ ਅੰਦਰ ਆ ਗਏ ਹਮੇਂ। ਕਿਲਾ ਬਹੁਤ ਬੜਾ ਜੋ ਤੇ ਕਿਲੇ ਦੀਆਂ ਬਾਤਾਂ ਵੀ ਤੁਹਾਨੂੰ ਸੁਣਾਵਾਂਗੇ ਬਾਅਦ ਮਾ ਅਗਲੀ ਕਿਸੇ ਵੀਡੀਓ ਮਾ। ਇਹ ਰਸਤਾ ਜਾ ਰਿਹਾ ਗੁਰਦੁਆਰਾ ਸਾਹਿਬ ਨੂੰ। ਸਾਹਮਣੇ ਦਿਖ ਰਹੇ ਹੈ ਨਿਸ਼ਾਨ ਸਾਹਿਬ, ਝੂਲਦੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਸੋ ਬਈ ਉਰੇ ਜਿਹੜਾ ਮੈਂ ਬਾਤ ਕਰ ਰਿਹਾ ਤਾਂ ਵੀ ਪੰਜ ਸੌ ਸਾਲ ਪੁਰਾਣੀ ਉਹੀ ਇਮਾਰਤ ਹੈ ਜਿੱਥੇ ਗੁਰੂ ਸਾਹਿਬ ਆਏ ਤੇ ਉਹ ਉਸੇ ਤਰ੍ਹਾਂ ਹੈ ਜਿਸ ਤਰ੍ਹਾਂ ਕਿ ਜਦ ਗੁਰੂ ਸਾਹਿਬ ਆਏ ਤੇ ਜਦ। ਸੋ ਬਹੁਤ ਕਮਾਲ ਹੈ। ਇਸੇ ਕਰਕੇ ਇਸ ਗੁਰਦੁਆਰਾ ਸਾਹਿਬ ਨੂੰ ਸੰਸਾਰ ਵਿਰਾਸਤ ਦਾ ਦਰਜਾ ਮਿਲਿਆ ਵਾ ਤੇ ਉਸੇ ਤਰ੍ਹਾਂ ਹੀ ਰੱਖਿਆ ਵਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਇੱਕ ਮਿੰਟ ਲਾ ਲਓ ਇੱਥੇ।
ਬਾਬਾ ਜੀ ਕਰਾਓ ਦਰਸ਼ਨ ਸਾਨੂੰ ਤੇ ਇਤਿਹਾਸ ਬਾਰੇ ਦੱਸੋ।
ਹਾਂਜੀ।
ਇਹ ਇਮਾਰਤ ਅੱਛਾ ਉਸੇ ਸਮੇਂ ਕੀ ਹੈ ਨੀ?
ਹਾਂਜੀ, ਉਸ ਸਮੇਂ ਦੀ ਪੁਰਾਣੀ ਇਮਾਰਤ ਹੈਗੀ ਹੈ।
ਹਾਂਜੀ।
ਜਦੋਂ Guru Nanak Dev Ji ਮੱਕਾ ਦੀ ਔਰ ਗਏ ਸੀਗੇ।
ਇਹ ਦਰਵਾਜ਼ਾ ਵੀ ਉਸੇ ਤਰ੍ਹਾਂ?
ਹਾਂਜੀ, ਉਸ ਸਮੇਂ ਦਾ ਦਰਵਾਜ਼ਾ ਪੁਰਾਣਾ ਹੈ ਜੀ।
ਬਿਲਕੁਲ ਹੀ।
ਹਾਂਜੀ।
ਆਹ ਕੁੰਡੇ ਲੱਗੇ ਭਾਈ ਪਹਿਲਾਂ, ਬਹੁਤ ਕਮਾਲ ਦਾ ਹੈ ਨੀ?
ਹਾਂਜੀ। ਇਹ ਸਿੰਧੀ ਪਰਿਵਾਰ ਦਾ ਘਰ ਹੁੰਦਾ ਸੀਗਾ।
ਅੱਛਾ ਜੀ।
ਜਦੋਂ Guru Nanak Dev Ji ਇੱਥੇ ਆ ਕੇ ਰੁਕਣਾ ਕੀਤਾ ਸੀਗਾ।
ਇਹ ਆਪਣੇ ਗੁਰੂ ਸਾਹਿਬ ਕਦੋਂ ਮਤਲਬ ਕਿ ਆਏ, ਕਿਹੜੇ ਕਿਹੜੇ ਸਮੇਂ?
ਇਹ ਪੰਦਰਾਂ ਸੌ ਛੇ ਤੇਰਾਂ ਦੇ ਵਿਚਕਾਰ।
ਅੱਛਾ।
ਹਾਂਜੀ, ਦੂਸਰੀ ਔਰ ਚੌਥੀ ਉਦਾਸੀ 'ਚ Guru Nanak Dev Ji ਇਸ ਜਗ੍ਹਾ 'ਤੇ ਆਏ ਸੀਗੇ।
ਤੇ ਵੈਸੇ ਬਹੁਤ ਕਮਾਲ ਲੱਗਿਆ ਮੈਨੂੰ ਇਮਾਰਤ ਇਹ, ਆ ਜਿਵੇਂ ਆ ਮੂਰਤੀਆਂ ਬਣੀ ਹੋਈ ਨੀ ਉਸ ਸਮੇਂ ਦੀਆਂ।
ਹਾਂ ਹਾਂਜੀ, ਉਹਨਾਂ ਦੇ ਸਟੈਚੂ ਮੂਰਤੀ ਬਣਾਇਆ ਹੈ, ਜਿਹਨੇ ਡਿਜ਼ਾਈਨਿੰਗ ਹੈਗੀ ਆ।
ਇਹ ਸਾਰਾ ਕੁਝ ਉੱਪਰ ਦੇਖੋ ਆ ਵੀ ਹੈ ਨੀ, ਆਹ ਤਾਂ ਬਹੁਤ ਹੀ ਕਮਾਲ ਹੈ।
ਹਾਂਜੀ, ਉਹਨਾਂ ਦੇ ਪੁਰਾਤਨ ਆ, ਜਿੱਦਾਂ ਪਿੱਲਰ ਹੈਗੇ ਆ ਵੀ ਆਪਣੇ ਜਿਹੜੇ ਥੰਮ ਹੈਗੇ ਆ, ਇਹ ਲੱਕੜ ਦੇ ਹੈਗੇ ਆ ਉਦੋਂ ਦੇ ਪੁਰਾਣੇ।
ਹਾਂ ਹਾਂ।
ਹਾਂਜੀ।
ਇਹਦੇ ਉੱਤੇ ਵੀ ਆ।
ਹਾਂਜੀ, ਇਹ ਸਭ ਉਦੋਂ ਦੀ ਛੱਤ ਪੁਰਾਣੀ ਆ, ਤਕਰੀਬਨ ਛੇ ਸੌ ਸਾਲ ਹੋ ਚੁੱਕੇ ਆ ਇਸ ਮਕਾਨ ਨੂੰ।
ਅੰਦਰ ਵੀ ਜੀ ਆਹ ਦੇਖੋ ਹਾਥੀ ਦੀ ਮੂਰਤੀ, ਆਪਾਂ ਅੰਦਰ ਜਾਣ ਤੋਂ ਪਹਿਲਾਂ ਵੀ ਦੇਖੀ ਹੈ ਨੀ ਆਹ।
ਹਾਂਜੀ, ਜਿੱਦਾਂ ਪਹਿਲੇ ਦੀਵੇ ਰੱਖਦੇ ਸੀਗੇ।
ਆਹ ਆਲਾ ਇੱਕ ਆਹ ਵੀ ਬਹੁਤ ਵੱਡਾ ਇੱਧਰ।
ਹਾਂਜੀ ਹਾਂਜੀ, ਜਾਲੇ ਬਣਾਉਂਦੇ ਸੀਗੇ।
ਜੀ ਜੀ ਜੀ।
ਹਾਂ
ਅੰਦਰ ਕਰੀਏ ਦਰਸ਼ਨ?
ਹਾਂਜੀ।
ਆ ਜਾਓ। ਵਾਹਿਗੁਰੂ। ਆਹ ਦਰਵਾਜ਼ਾ ਵੀ।
ਹਾਂਜੀ, ਉਸ ਸਮੇਂ ਦਾ ਦਰਵਾਜ਼ੇ ਪੁਰਾਣਾ ਹੈ ਜੀ।
ਜੀ ਜੀ। ਆਹ ਛੱਤ ਵੀ ਦੇਖੋ ਕਿੱਡੀ ਕਮਾਲ ਹੈ, ਲੱਕੜ ਦੀ ਬਣੀ ਹੋਈ ਨਹੀਂ ਉਸ ਸਮੇਂ ਦੀ।
ਹਾਂਜੀ, ਉਸ ਸਮੇਂ ਦੀ ਛੱਤ ਪੁਰਾਣੀ ਆ।
ਅੱਛਾ ਬਾਬਾ ਜੀ, ਆਹ ਆਪਣੇ ਆਹ ਕਿਹਦਾ ਲਿਖਿਆ ਅਵਾਰਡ ਆਫ ਡਿਸਟਿੰਕਸ਼ਨ, ਇਹ ਕਿਹਨੇ ਦਿੱਤਾ ਸੀਗਾ?
ਇਹ ਯੂਨੈਸਕੋ ਵਿੱਚੋਂ ਦੋ ਹਜ਼ਾਰ ਚਾਰ 'ਚ ਮਿਲਿਆ, ਯੂਨੈਸਕੋ ਦੁਆਰਾ ਵਰਲਡ ਹੈਰੀਟੇਜ ਅਵਾਰਡ।
ਅੱਛਾ, ਵਰਲਡ ਹੈਰੀਟੇਜ ਆਉਂਦਾ ਹੈ, ਸੰਸਾਰ ਵਿਰਾਸਤ ਇਹ ਇਮਾਰਤ।
ਹਾਂਜੀ ਹਾਂਜੀ, ਇਹ ਇਮਾਰਤ ਹਾਂਜੀ ਹੈਰੀਟੇਜ 'ਚ ਆਉਂਦੀ ਆ, ਕਿਉਂਕਿ ਪੁਰਾਤਨ ਹੈਗੀ ਆ ਕਾਫੀ, ਛੇ ਸੌ ਸਾਲ।
ਹੂੰ।
ਹਾਂਜੀ।
ਵੈਸੇ ਤਾਂ ਮੈਨੂੰ ਲੱਗਦਾ ਨਾ, ਮੈਂ ਸੋਚ ਰਿਹਾ ਸੀਗਾ ਗੁਰਦੁਆਰਾ ਸਾਹਿਬ ਜਦੋਂ ਆਇਆ ਮੈਂ ਕਿ Punjab ਦਾ ਸਾਨੂੰ ਪਤਾ ਵੀ ਕਾਰ ਸੇਵਾ ਵਾਲਿਆਂ ਨੇ ਸਾਰੀ ਤਬਾਹ ਕਰਤੇ ਨਾ ਸਾਰਾ ਕੁਛ, ਕਾਰ ਸੇਵਾ ਦੇ ਨਾਂ 'ਤੇ ਉਹਨਾਂ ਨੇ ਸਾਡੀ ਮਾਰ ਸੇਵਾ ਕੀਤੀ ਅਤੇ ਇੱਥੇ ਫਿਰ ਵੀ ਬਚਿਆ ਹੈ ਸਾਰਾ।
ਹਾਂਜੀ ਹਾਂ ਹਾਂਜੀ ਹਾਂਜੀ। ਇਹ ਇੱਕ ਯੂਨੈਸਕੋ ਵਰਲਡ ਹੈਰੀਟੇਜ ਅਵਾਰਡ ਆ ਮਿਲਣ ਕਰਕੇ ਫਿਰ ਇਹਨੂੰ ਆਪਾਂ ਛੇੜਛਾੜ ਨਹੀਂ ਕਰ ਸਕਦੇ।
ਹੂੰ।
ਹਾਂਜੀ, ਜੋ ਵੀ ਆਪਾਂ ਬਿਲਡਿੰਗ ਦਾ ਕੋਈ ਵੀ ਕੰਮ ਕਰਨਾ, ਪਰਮਿਸ਼ਨ ਲੈਣੀ ਪੈਂਦੀ ਹੈ ਸਰਕਾਰ ਸਰ ਹਾਂਜੀ, ਸਰਕਾਰ ਤੋਂ।
ਅੱਛਾ, ਪਹਿਲਾਂ ਮਹਿਕਮੇ ਤੋਂ, ਸਰਕਾਰ ਤੋਂ। ਠੀਕ ਹੈ
ਹਾਂ, ਟੂਰਿਜ਼ਮ ਵਾਲੇ ਜਿੱਦਾਂ ਹੁੰਦੇ ਆ।
ਜੀ।
ਹਾਂਜੀ।
ਅੱਛਾ, ਇਹ ਪਾਲਕੀ?
ਹਾਂਜੀ, ਇਹ ਪਾਲਕੀ Guru Nanak Dev Ji ਤੋਂ ਬਾਅਦ ਬਾਬਾ ਸ੍ਰੀ ਚੰਦ ਜੀ ਆਏ ਸੀਗੇ।
ਅੱਛਾ, ਉਹ ਇੱਥੇ ਆਏ ਉਦਾਸੀ ਮਤ ਜਿਹੜਾ ਉਹ ਇੱਥੇ ਉਹਨਾਂ ਦਾ ਰਿਹਾ ਧੂਣਾ, ਮੈਂ ਬਾਹਰ ਪੜ੍ਹਿਆ ਸਰਕਾਰ ਪਰ।
ਸੋਲ ਸੋਲ੍ਹਵੀਂ ਹਾਂ ਹਾਂਜੀ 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 ਸੋਲ੍ਹਵੀਂ ਸ਼ਤਾਬਦੀ ਜਦੋਂ ਬਾਬਾ ਸ੍ਰੀ ਚੰਦ ਜੀ ਆਉਂਦੇ ਨੇ, ਉਹਨਾਂ ਵੀ ਇੱਥੇ ਦੋ ਢਾਈ ਸਾਲ ਭਜਨ ਬੰਦਗੀ ਤਪੱਸਿਆ ਕੀਤੀ ਸੀਗੀ।
ਹਾਂਜੀ ਜੀ ਜੀ
ਫਿਰ Guru Nanak Dev Ji ਦੇ ਜਨਮ ਸਥਾਨ 'ਤੇ ਜਾਂਦੇ ਨੇ ਨਨਕਾਣਾ ਸਾਹਿਬ।
ਜੀ।
ਹਾਂਜੀ, ਕਿਉਂਕਿ Guru Nanak Dev Ji ਦੂਸਰੀ ਇੱਥੇ ਚੌਥੀ ਉਦਾਸੀ ਵਿੱਚ ਆਏ ਸੀਗੇ। ਪੰਦਰਾਂ ਸੌ ਛੇ ਤੇਰ੍ਹਾਂ ਦੇ ਵਿਚਕਾਰ Guru Nanak Dev Ji ਆਏ ਸੀਗੇ।
ਜੀ।
ਫਿਰ Guru Nanak Dev Ji ਚੌਥੀ ਉਦਾਸੀ ਪੰਦਰਾਂ ਸੌ ਉੱਨੀ ਇੱਕੀ ਦੇ ਵਿਚਕਾਰ ਜਦੋਂ Guru Nanak Dev Ji ਪਹਿਲੀ ਵਾਰ ਆਉਂਦੇ ਨੇ <clears throat> ਮੱਕਾ ਜਾਣ ਲਈ, Guru Nanak Dev Ji ਤਕਰੀਬਨ ਇਸ ਜਗ੍ਹਾ 'ਤੇ ਵੀਹ ਦਿਨ ਰੁਕਣਾ ਕੀਤਾ ਸੀ ਦੂਸਰੀ ਉਦਾਸੀ ਪਹਿਲੀ ਵਾਰ।
ਜੀ
ਫਿਰ ਗੁਰੂ ਨਾਨਕ ਦੇਵ ਜਦੋਂ ਮੱਕਾ ਅੱਗੇ ਨੂੰ ਜਾਣ ਲੱਗੇ, ਜਿਹੜੀ ਸੰਗਤ ਸੀਗੀ ਉਹਨਾਂ ਨੇ ਪਰਿਵਾਰ ਉਹਨਾਂ ਨੇ ਬੇਨਤੀ ਕੀਤੀ ਸਾਨੂੰ ਕੋਈ ਐਸੀ ਨਿਸ਼ਾਨੀ ਦੇ ਕਰ ਜਾਓ ਅਸੀਂ ਤੁਹਾਨੂੰ ਯਾਦ ਕਰਦੇ ਰਹੀਏ।
ਜੀ।
ਉਦੋਂ ਗੁਰੂ ਨਾਨਕ ਦੇਵ ਜੀ ਖੜਾਵਾਂ ਪਹਿਨਦੇ ਸੀਗੇ, ਜਿਹੜੇ ਸੱਜੇ ਹੱਥ, ਹਾਂਜੀ, ਜਿਹੜੇ ਸੱਜੇ ਹੱਥ ਖੜਾਵਾਂ ਹੈਗੀਆਂ ਇਹ Guru Nanak Dev Ji ਦੀ ਹੈਗੀਆਂ ਜੀ, ਨਿਸ਼ਾਨੀ ਦੀ ਤੌਰ 'ਤੇ ਪਰਿਵਾਰ ਨੂੰ ਦੇ ਕਰ ਗਏ ਸੀਗੇ।
ਅੱਛਾ, ਇਹ ਗੁਰੂ ਸਾਹਿਬ ਦੀਆਂ। ਜੀ ਜੀ ਜੀ।
ਫਿਰ ਗੁਰੂ ਨਾਨਕ ਦੇਵ ਜੀ ਪੰਦਰਾਂ ਸੌ ਉੱਨੀ ਇੱਕੀ ਦੇ ਵਿਚਕਾਰ ਜਦੋਂ <clears throat> ਦੁਬਾਰਾ ਆਉਂਦੇ ਨੇ, ਇਸ ਜਗ੍ਹਾ 'ਤੇ ਇੱਕੀ ਦਿਨ ਰੁਕਣਾ ਕੀਤਾ ਚੌਥੀ ਉਦਾਸੀ ਵਿੱਚ। Guru Nanak Dev Ji ਤੋਂ ਬਾਅਦ ਸੋਲ੍ਹਵੀਂ ਸ਼ਤਾਬਦੀ ਵਿੱਚ ਬਾਬਾ ਸ੍ਰੀ ਚੰਦ ਜੀ ਆਉਂਦੇ ਨੇ, ਉਹਨਾਂ ਨੇ ਵੀ ਦੋ ਢਾਈ ਸਾਲ ਇੱਥੇ ਭਜਨ ਬੰਦਗੀ ਤਪੱਸਿਆ ਕੀਤੀ।
ਜੀ
ਜਿਹੜਾ ਉੱਪਰ ਤਸਵੀਰ ਹੈਗੀ ਹੈ, ਇਹ ਗੁਰੂ ਨਾਨਕ ਦੇਵ ਜੀ ਦੇ ਬਚਪਨ ਦਾ ਪੰਘੂੜਾ ਹੈ ਜੀ, ਜਿਹੜਾ ਅੰਦਰ ਲਟਕ ਰਿਹਾ।
ਜੀ ਜੀ।
ਜਦੋਂ ਬਾਬਾ ਸ੍ਰੀ ਚੰਦ ਜੀ ਇੱਥੇ ਗੁਰੂ ਨਾਨਕ ਦੇਵ ਜੀ ਦੇ ਖੜਾਵਾਂ ਦੇ ਦਰਸ਼ਨ ਕੀਤੇ, ਉਹਨਾਂ ਦੇ ਮਨ 'ਚ ਆਇਆ ਵੀ ਅਸੀਂ ਜਾ ਕੇ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ 'ਤੇ ਉੱਥੇ ਜਾ ਕੇ ਦਰਸ਼ਨ ਕਰੀਏ। ਫਿਰ ਗੁਰੂ ਨਾਨਕ ਦੇਵ ਜੀ ਨੂੰ ਉਹਨਾਂ ਨੂੰ ਬਚਪਨ ਦਾ ਪੰਘੂੜਾ ਮਿਲਦਾ ਬਾਬਾ ਸ੍ਰੀ ਚੰਦ ਜੀ ਨੂੰ।
ਹੂੰ।
ਉੱਥੋਂ ਪੰਘੂੜਾ ਲੈ ਕੇ ਬਾਬਾ ਸ੍ਰੀ ਚੰਦ ਜੀ ਇਸ ਜਗ੍ਹਾ 'ਤੇ <clears throat> ਫਿਰ ਲਿਆ ਕੇ ਸੁਸ਼ੋਭਿਤ ਕੀਤਾ। ਫਿਰ ਜਿਹੜੀ ਵਿੱਚ ਬਰਾਗਣ ਪਈ ਆ, ਜਿਹੜੇ ਖੜਾਵਾਂ ਲੈਫਟ ਸਾਈਡ ਪਈਆਂ ਹੈਗੀਆਂ, ਇਹ ਬਾਬਾ ਸ੍ਰੀ ਚੰਦ ਜੀ ਫਿਰ ਆਪਣੀ ਵੀ ਖੜਾਵਾਂ ਇਸ ਜਗ੍ਹਾ 'ਤੇ ਸੰਗਤ ਪਰਿਵਾਰ ਨੂੰ ਦੇ ਕਰ ਗਏ ਸੀਗੇ।
ਅੱਛਾ ਜੀ।
ਹਾਂਜੀ। ਫਿਰ ਇਹ ਸ਼ਿੰਗਾਰ ਪਾਲਕੀ, ਇਹ ਵੀ ਗੁਰੂ ਨਾਨਕ ਦੇਵ ਜੀ ਦੀ ਯਾਦ ਵਿੱਚ ਬਾਬਾ ਸ੍ਰੀ ਚੰਦ ਜੀ ਨੇ ਤਿਆਰ ਕਰਵਾਈ ਪਰਿਵਾਰ ਨਾਲ ਮਿਲ ਕੇ।
ਹੂੰ।
ਹਾਂਜੀ, ਉਸ ਸਮੇਂ ਦਾ ਇਹ ਤਕਰੀਬਨ ਬਿਲਡਿੰਗ ਪੁਰਾਣੀ ਹੈਗੀ ਹੈ ਜੀ।
ਇਹ ਸਿੰਧੀ ਪਰਿਵਾਰ ਮੇਰਾ ਖਿਆਲ ਜੀ ਉਸ ਸਮੇਂ ਕਾਫੀ ਅਮੀਰ ਹੋਏਗਾ ਨਹੀਂ, ਕਾਫੀ ਪੁਰਾਣਾ ਬਹੁਤ।
ਹਾਂਜੀ ਹਾਂਜੀ, ਉਸ ਸਮੇਂ ਜਿਵੇਂ ਪੋਰਟ ਦੀ ਦੇਖ ਰੇਖ ਕਰਦੇ ਸੀਗੇ।
ਅੱਛਾ, ਇੱਥੇ ਮੈਂ ਇੱਕ ਹੋਰ ਵੀ ਦੇਖਿਆ, ਇੱਥੇ ਗੁਰਮੁਖੀ ਆ ਲਿਖੀ ਹੋਈ ਜਿਵੇਂ ਨੀ।
ਹਾਂਜੀ,
ਹਰਮਨ ਇੱਧਰ ਨੂੰ ਆਓ। ਇਹ ਗੁਰੂ ਇਹ ਕਦੋਂ ਦੀ ਪੁਰਾਣੀ ਹੈ ਇਹ ਵੀ?
ਇਹ ਗੁਰੂ ਨਾਨਕ ਦੇਵ ਜੀ ਤੋਂ ਬਾਅਦ ਜਿੱਦਾਂ ਸਾਧੂ ਮਹਾਤਮਾ ਆਉਂਦੇ, ਹਾਂਜੀ, ਦੀਵਾਰਾਂ 'ਤੇ ਲਿਖਦੇ ਸੀਗੇ ਗੁਰਮੁਖੀ ਵਿੱਚ।
ਸਾਧੂ ਉਹ ਆਏ ਬਾਅਦ ਚ ਲਿਖਦੇ ਰਹੇ, ਗੁਰਮੁਖੀ ਲਿਖੀ ਹੈ। ਹੂੰ।
ਹਾਂਜੀ, ਜੋ ਵੀ ਆ ਕੇ ਇੱਥੇ ਰਹਿੰਦਾ ਸੀਗਾ।
ਆਹ ਤਾਂ ਕਮਾਲ ਹੈ ਸਾਰਾ ਕਿਤੇ।
ਹਾਂਜੀ, ਉਦੋਂ ਜਿੰਨਾ ਵੀ ਛੱਡ ਰੱਖਿਆ ਪੁਰਾਣਾ, ਹਾਂਜੀ, ਜਿੰਨਾ ਛੱਡ ਰੱਖਿਆ ਇਹ ਪੇਂਟਿੰਗ ਉਸ ਸਮੇਂ ਦੀ ਪੁਰਾਣੀ ਹੈ ਜੀ।
ਇਹ ਆਹ ਪੇਂਟਿੰਗ ਵੀ ਹੈ ਸਾਰੀ, ਹੈ ਨੀ? ਹੂੰ।
ਹਾਂਜੀ ਹਾਂਜੀ
ਆਲੇ ਕਿੱਡੇ ਕਿੱਡੇ ਵੱਡੇ ਹੈ ਆਹ ਜਿਹੜੇ।
ਅੱਛਾ ਬਾਬਾ ਜੀ, ਇੱਥੇ ਕੋਈ ਦਿਨ ਵੀ ਮਨਾਇਆ ਜਾਂਦਾ ਵੀ ਖਾਸ ਆਪਾਂ ਦਿਨ ਮਨਾਉਂਦੇ ਹਾਂ ਜਿਵੇਂ ਗੁਰੂ ਸਾਹਿਬ ਦੀ?
ਹਾਂਜੀ, ਇੱਥੇ Guru Nanak Dev Ji ਦਾ ਪ੍ਰਕਾਸ਼ ਪੁਰਬ ਔਰ ਛੋਟੇ ਸਾਹਿਬਜ਼ਾਦਿਆਂ ਦਾ ਗੁਰਸ਼ਹੀਦੀ ਪੁਰਬ ਚੌਵੀ ਪੱਚੀ ਦਸੰਬਰ ਵਿੱਚ ਹਰ ਸਾਲ ਚੌਵੀ, ਪੱਚੀ, ਛੱਬੀ ਦਸੰਬਰ 'ਚ ਮਨਾਇਆ ਜਾਂਦਾ।
ਜੀ
ਇੱਕ ਹੀ ਪ੍ਰੋਗਰਾਮ ਹੁੰਦਾ ਸਾਲ ਵਿੱਚ, ਚੌਵੀ, ਪੱਚੀ, ਛੱਬੀ। ਹਾਂਜੀ।
ਬਾਬਾ ਜੀ, ਤੁਹਾਡਾ ਕਿਹੜਾ ਤੁਹਾਡਾ ਕਿਹੜਾ ਪਿੰਡ ਹੈ?
ਅਸੀਂ ਇੱਥੋਂ ਲੋਕਲ ਹੈਗੇ ਹਾਂ ਜੀ, ਨਾਰਾ ਪਿੰਡ ਪੈਂਦਾ ਹੈ।
ਅੱਛਾ, ਲੋਕਲ ਰਹਿੰਦੇ ਪੰਜਾਬੀ ਇੱਥੇ ਸਰਦਾਰ?
ਹਾਂ ਹਾਂਜੀ, ਰਹਿੰਦੇ ਹੈਗੇ ਜੀ।
ਖੇਤੀ ਕਰਦੇ ਆ?
ਹਾਂਜੀ, ਖੇਤੀਬਾੜੀ ਕਰਦੇ ਆ। ਪੈਂਹਠ ਵਿੱਚ ਅਲਾਟਮੈਂਟ ਹੋਈ ਸੀ ਸਰਦਾਰਾਂ ਨੂੰ ਜਿੱਦਾਂ ਜ਼ਮੀਨ, ਉਦੋਂ ਦੇ ਇੱਥੇ ਆ ਕੇ ਵਸਨੀਕ ਵਸੇ ਹੋਏ ਆ।
ਹਾਂ। ਤੁਹਾਡਾ ਆਪਣਾ ਪੂਰਾ ਨਾਂ ਕੀ ਹੈ?
ਸਾਡਾ ਨਾਮ ਬਲਦੇਵ ਸਿੰਘ ਜੀ।
ਆਪਣਾ ਮਾੜਾ ਜਿਹਾ ਨੰਬਰ ਵੀ ਦੱਸ ਦਿਓ, ਬਾਅਦ 'ਚ ਨਾ ਸੰਗਤ ਕਈ ਵਾਰ ਪੁੱਛਦੇ ਹੋਏ ਸਾਨੂੰ ਪਤਾ ਹੀ ਨਹੀਂ ਲੱਗਿਆ। ਨੰਬਰ, ਫੋਨ ਨੰਬਰ ਕਿੰਨਾ ਆਪਣਾ?
ਹਾਂਜੀ, ਪਚਾਸੀ ਇੱਕ ਸੌ ਬਾਰਾਂ ਬੱਤੀ ਸੱਤ ਸੌ ਸੱਤਰ ਕੰਟੈਕਟ ਨੰਬਰ ਆਪਣਾ ਹੈ ਜੀ। ਹਾਂਜੀ।
ਅੱਛਾ, ਇੱਧਰ ਵੀ ਦੇਖੋ, ਆਹ ਹਾਥੀ, ਆਹ ਮੂਰਤੀ ਕਲਾ ਤਾਂ ਕਮਾਲਾਂ ਹੀ ਉਸ ਟਾਈਮ ਦੀ ਹੈ ਨੀ।
ਹਾਂਜੀ ਹਾਂਜੀ।
ਆਹ ਛੱਤ ਵੀ ਇੱਧਰ ਆ, ਇੱਧਰ ਪੌੜੀ ਬਹੁਤ ਕਮਾਲ ਲੱਗੀ ਮੈਨੂੰ।
ਹਾਂਜੀ,
ਬਾਬਾ ਜੀ, ਤੁਹਾਨੂੰ ਕਿੰਨੇ ਚਿਰ ਹੋ ਗਿਆ ਇੱਥੇ?
ਹੋ ਗਏ ਸਾਢੇ ਪੰਜ ਸਾਲ ਗੁਰਦੁਆਰਾ।
ਅੱਛਾ, ਇੱਥੇ ਸੇਵਾ।
ਹਾਂਜੀ।
ਆਹ ਦੇਖੋ, ਇਹ ਵੀ ਉਹੀ, ਆਹ ਤਾਂ ਕਮਾਲਾਂ ਹੀ ਆ ਪੌੜੀ ਦਾ ਕਿਸੇ ਤਰ੍ਹਾਂ ਨਹੀਂ।
ਹਾਂਜੀ, ਇਹ ਉਦੋਂ ਦੀ ਪੁਰਾਣੀ ਹੈ ਜੀ।
ਫਿਰ ਉੱਪਰ ਜਾਂਦੇ ਸੀ, ਉੱਪਰ ਉਹ ਲੱਗਿਆ ਹੋਇਆ
ਹਾਂ ਹਾਂਜੀ ਹਾਂਜੀ। ਹਾਂ, ਉੱਪਰ ਦਰਵਾਜ਼ਾ ਲੱਗਿਆ ਹੋਇਆ। ਹਾਂ ਹਾਂਜੀ, ਐ ਚੱਕ।
ਦਰਵਾਜ਼ਾ ਲੱਗਿਆ ਪੌੜੀ ਨੂੰ, ਇਹਨੂੰ ਕਦੇ ਖੋਲ ਕੇ ਜਾਂਦੇ ਨਹੀਂ ਹੈ?
ਹਾਂ, ਜਾਂ ਜਾਈਦਾ।
ਅੱਛਾ, ਇਹ ਉੱਪਰੋਂ ਖੁੱਲ੍ਹਦਾ ਇੱਦਾਂ, ਖੋਲ ਕੇ ਦੇਖਾਂ ਮਾੜਾ ਜਿਹਾ।
ਹਾਂਜੀ। ਹਾਂਜੀ, ਚਲੋ ਕੋਈ ਨਾ। ਹਾਂਜੀ।
ਆਹ ਤਾਂ ਕਮਾਲ ਹੀ ਹੈ, ਦਰਵਾਜ਼ਾ ਲੱਗਿਆ।
ਹਾਂ, ਉੱਪਰ ਦੀ ਜਾਊਗਾ। ਹਾਂਜੀ।
ਅੱਛਾ, ਉੱਪਰ ਵੀ ਛੱਤ ਹੈ, ਉੱਪਰ ਦੇਖ ਸਕਦੇ ਹਾਂ?
ਹਾਂਜੀ, ਉੱਪਰ ਛੱਤ ਦੇ ਕੰਮ ਵਾਸਤੇ। ਹਾਂਜੀ, ਦੇਖ ਸਕਦੇ ਕੋਈ।
ਹਰਮਨ ਆਓ ਦੇਖੀਏ, ਉੱਪਰ ਤਾਂ ਕਮਾਲ ਹੀ ਹੈ।
ਜਾਣ ਦੋ ਅੱਗੇ, ਜਾਣ ਦੋ, ਲੱਗ ਜੂਗਾ ਨਾਲ ਹੌਲੀ ਹੌਲੀ। ਜਾਣ ਦੋ।
ਅੱਛਾ,
ਹਾਂਜੀ, ਬਸ।
ਵਾਹ ਵਾਹ, ਆਹ ਤਾਂ ਕਮਾਲ ਹੈ। ਹਰਮਨ ਆਓ ਦੇਖੀਏ, ਉੱਪਰ ਵੀ ਛੱਤ ਉੱਦਾਂ ਹੀ ਹੈ। ਆਹ ਉੱਪਰ ਵੀ ਛੱਤ ਬਣੀ ਹੋਈ ਹੈ।
ਹਾਂਜੀ।
ਆਹ ਤਾਂ ਕਮਾਲ ਹੈ ਬਈ। ਉੱਪਰ ਆ ਗਏ ਸੀ ਅਸੀਂ। ਕਈ ਵਾਰ ਬੰਦੇ ਉਹ ਵੀ ਕਹਿਣ ਲੱਗ ਜਾਂਦੇ, ਕਹਿੰਦੇ ਤੁਸੀਂ ਉਹ ਪ੍ਰਕਾਸ਼ ਮਹਾਰਾਜ ਦਾ ਉੱਧਰਲੇ ਪਾਸੇ ਹੈ, ਇਹ ਸਾਹਮਣੇ ਜਿਹੜਾ ਬਰਾਂਡਾ ਉਹਦੇ ਉੱਤੇ ਖੜ੍ਹੇ ਹਾਂ ਅਸੀਂ, ਮਹਾਰਾਜ ਦਾ ਪ੍ਰਕਾਸ਼ ਉੱਧਰ ਹੈ।
ਹਾਂਜੀ। ਇਹ ਪੁਰਾਤਨ ਨੜੀ ਪਾਉਂਦੇ ਹੈਗੇ ਇੱਥੇ, ਨੜੀ ਸੱਦੇ ਆ ਜਦ ਠੰਡਾ ਰਹਿੰਦਾ ਗਰਮੀ।
ਅੱਛਾ, ਇਹ ਬਾਬਾ ਜੀ ਇੱਥੇ ਹੁਣ ਵੀ ਬਣਾਉਂਦੇ ਆ ਇੱਦਾਂ ਨਹੀਂ?
ਹਾਂ ਹਾਂਜੀ।
ਹੁਣ ਵੀ ਮਕਾਨ ਇੱਦਾਂ ਦੇ ਇਹ ਇਹ ਬਣਾਉਂਦੇ ਆ ਕਿ ਬਣੀ ਬਣਾਈ ਕਿੱਦਾਂ ਜੀ?
ਹਾਂ, ਇਹ ਹੁਣ ਵੀ ਬਣਾਉਂਦੇ। ਨਹੀਂ, ਇਹ ਬਣਾਉਂਦੇ ਹੈਗੇ ਹੱਥਾਂ ਨਾਲ ਹੀ ਮਿੱਟੀ ਦੇ।
ਮਿੱਟੀ ਦੀ। ਜੀ ਜੀ, ਠੰਡਾ ਰਹਿੰਦਾ।
ਹਾਂਜੀ, ਹੁਣ ਤਾਂ ਥੋੜ੍ਹਾ। ਹਾਂਜੀ, ਇਹਨਾਂ ਦਾ ਕਮਰਾ ਠੰਡਾ ਰਹਿੰਦਾ।
ਇਹ ਤਾਂ ਕਮਾਲ ਹੈ।
ਵਾਹ ਜੀ ਵਾਹ। ਆਹ ਫੇਰ ਉਹ ਝਰੋਖੇ ਬਣੇ ਹੋਏ ਆ।
ਹਾਂਜੀ, ਜਦੋਂ ਇੱਥੋਂ ਕੋਈ ਵੀ ਉਹ ਬਾਹਰੋਂ ਆਵਾਜ਼ ਲਾਉਂਦਾ, ਪਹਿਲਾਂ ਇੱਥੋਂ ਦੇਖਦੇ ਸੀਗੇ ਇਹਨਾਂ ਵਿੱਚੋਂ ਕਿਹੜਾ ਬੰਦਾ ਆਇਆ ਕੋਈ।
ਹੂੰ, ਦੇਖ ਕੇ ਕੌਣ ਘਰੇ ਆਇਆ।
ਹਾਂਜੀ,
ਹਾਂ, ਥੱਲੇ ਨੂੰ ਚੱਲੀਏ ਬਾਹਰ।
ਕਿਉਂਕਿ ਇਹ ਪਹਿਲੇ ਬੰਦਰਗਾਹ ਸੀ ਨਾ।
ਹਾਂ, ਬੰਦਰਗਾਹ ਬਹੁਤ ਵਧੀਆ
ਹਾਂਜੀ, ਅਠਾਰਾਂ ਸੌ ਉੱਨੀ ਚ ਭੂਕੰਪ ਦੀ ਹੋਣ ਕਾਰਨ ਸਿੰਧੂ ਨਦੀ ਦਾ ਪਾਣੀ ਪਿੱਛੇ ਚਲਾ ਗਿਆ ਸੀਗਾ, ਫਿਰ ਇਹ ਇਲਾਕਾ ਸੁੱਕਾ ਪੈ ਗਿਆ।
ਬਾਬਾ ਜੀ। ਮੂਰ ਆਹ ਜਿਹੜੀ ਪੌੜੀ ਵਾਲਾ ਤਾਂ ਕਮਾਲਾਂ ਹੀ ਹੈ, ਪਰ ਸਿੱਧੀ ਹੈ, ਥੋੜਾ ਦੇਖ ਕੇ ਉਤਰਨਾ ਪੈਂਦਾ।
ਹਾਂਜੀ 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 ਹਾਂਜੀ।
ਬਾਬਾ ਜੀ, ਇਹ ਜਿਹੜੀ ਇਮਾਰਤ ਹੈ ਇਹਦੇ 'ਚ ਕੀ ਹੈ?
ਇਹ ਜਿੱਦਾਂ ਆਪਣੇ ਪਰਿਵਾਰ ਦੀ ਹਵੇਲੀ ਸੀਗੀ। ਹਾਂ ਹਾਂਜੀ, ਇਹ ਹੁਣ ਸਟੋਰ ਬਣਾਇਆ ਹੋਇਆ।
ਇਹਨੂੰ ਖੋਲ ਕੇ ਦੇਖ ਸਕਦੇ? ਅੱਛਾ, ਇੱਧਰ ਵੀ ਦਰਵਾਜ਼ੇ ਬਹੁਤ ਕਮਾਲ ਇੱਦਾਂ ਹੀ ਲੱਗੇ ਹੋਏ ਹਨ।
ਹਾਂਜੀ ਹਾਂਜੀ
ਖੋਲੇ ਮਾੜਾ ਜਿਹਾ ਉੱਪਰੋਂ। ਆਹ ਕੁੰਡੇ ਪਹਿਲਾਂ ਲੱਗੇ ਹੁੰਦੇ ਸੀ ਆਮ ਘਰਾਂ 'ਚ।
ਹਾਂਜੀ ਹਾਂਜੀ
ਅੱਛਾ, ਆਹ ਵੀ ਉੱਦਾਂ ਹੀ ਆ ਬਾਈ, ਕੀ ਬਾਤ ਹੈ।
ਹਾਂਜੀ। ਇਹ ਵੀ ਲੱਕੜ ਦੀ।
ਆਹ ਲੱਕੜ ਦੇ ਆਹ ਦੇਖੋ ਜਿਹੜੇ ਲੱਗੇ ਹੋਏ ਆ, ਇਹਨੂੰ ਪੁਲ ਥੱਲੇ ਆਣ ਤੋਂ ਰੋਕਣ ਵਾ, ਉਹ ਸਹੀ ਕਰਨ ਵਾਸਤੇ।
ਹਾਂਜੀ, ਇਹਨੂੰ ਸਪੋਰਟਾਂ ਦਿੱਤੀਆਂ ਹੋਈਆਂ ਰੋਕਣ ਵਾਸਤੇ ਉੱਪਰ ਬੱਲੀ ਨੂੰ।
ਆਹ ਹਾਂ, ਡਾਟਾਂ ਕਹਿ ਲਓ,
ਹਾਂਜੀ
ਕਮਾਲ ਹੈ। ਪਹਿਲਾਂ ਅਸਲ 'ਚ ਗਰਮੀ ਨਹੀਂ ਲੱਗਦੀ ਸੀ, ਲੱਕੜ ਦਾ ਕੰਮ ਸੀ ਜਾਂ ਮਿੱਟੀ ਦਾ, ਤੇ ਸੀਮਿੰਟ ਦਾ ਹੁੰਦਾ ਨਹੀਂ ਸੀ।
ਹਾਂਜੀ ਹਾਂਜੀ, ਤਾਂ ਹੀ ਠੰਡਾ ਰਹਿੰਦਾ ਸੀਗਾ।
ਹਾਂ,
ਇਹ ਵੀ ਜਿਹੜਾ ਚੂਨੇ ਦੀ ਚਣਾਈ ਤਾਂ ਵੀ ਠੰਡਾ ਰਹਿੰਦਾ। ਹਾਂਜੀ, ਪਲਸਤਰ ਵਗੈਰਾ ਚੂਨੇ ਦਾ ਸੀਗਾ।
ਹੂੰ, ਸਹੀ ਸਹੀ। ਬਈ ਸੰਗਤਾਂ ਨੂੰ ਜਿਨ੍ਹਾਂ ਨੇ ਵੀ ਆਣਾ ਹੋਵੇ ਇੱਥੇ ਨਾ,
ਹਾਂਜੀ, ਕੋਈ ਵੀ ਸੰਗਤ।
ਬਾਬਾ ਜੀ ਆਉਣ ਬਾਰੇ ਦੱਸਿਓ ਮਾੜਾ ਜਿਹਾ। ਆਪਾਂ ਜੇ ਭੁੱਜ ਤੋਂ ਆਉਂਦੇ, ਨੇੜੇ ਭੁੱਜ ਪੈਂਦਾ ਇੱਥੇ,
ਹਾਂਜੀ, ਜਿੱਦਾਂ ਆਪਣਾ ਕੱਛ ਭੁੱਜ ਹੈਗੇ ਜਿੱਥੇ ਟ੍ਰੇਨ ਆਉਂਦੀ ਆ।
ਭੁੱਜ ਤੱਕ ਤਾਂ ਰੇਲ ਗੱਡੀ ਆਉਂਦੀ ਹੈ,
ਹਾਂਜੀ ਹਾਂਜੀ, ਟ੍ਰੇਨ ਭੁੱਜ ਤੱਕ ਆਉਂਦੀ ਹੈਗੀ ਹੈ ਇੱਕ ਸੌ ਪੈਂਤੀ ਕਿਲੋਮੀਟਰ, ਉੱਥੋਂ ਬੱਸਾਂ ਫਿਰ ਆਉਂਦੀਆਂ।
ਤੇ ਭੁੱਜ ਤੋਂ ਇੱਥੇ ਕਿਵੇਂ ਆਵੇ? Lakhpat.
ਹਾਂਜੀ, ਪਿੱਛੇ ਗੜੋਲੀ ਹੈਗਾ, ਇੱਥੋਂ ਸਤਾਰਾਂ ਕਿਲੋਮੀਟਰ।
ਪਰ ਇੱਥੇ ਪਿੰਡ ਕੋਈ ਕਸਬਾ?
ਹਾਂਜੀ, ਉਹ ਪਿੰਡ ਹੈਗਾ ਸਤਾਰਾਂ ਕਿਲੋਮੀਟਰ ਗੜੋਲੀ, ਉੱਥੇ ਬੱਸਾਂ ਜ਼ਿਆਦਾ ਆਉਂਦੀਆਂ।
ਹਾਂਜੀ ਜੀ।
ਜਿਹੜੀ ਛੇ ਵਜੇ ਭੁੱਜ ਤੋਂ ਚੱਲਦੀ ਹੈ, ਇੱਥੇ ਦਸ ਵਜੇ ਪਹੁੰਚਦੀ ਹੈ।
ਸ਼ਾਮ ਨੂੰ,
ਦਸ ਵਜੇ ਤੋਂ ਬਾਅਦ ਕੋਈ ਇੱਥੋਂ ਬੱਸ ਨਹੀਂ ਹੈਗੀ।
ਸ਼ਾਮ ਨੂੰ ਕਿ ਸਵੇਰੇ?
ਹਾਂਜੀ, ਨਹੀਂ ਸਵੇਰੇ ਨੂੰ, ਸਵੇਰੇ।
ਸਵੇਰੇ ਛੇ ਵਜੇ, ਛੇ ਵਜੇ ਭੁੱਜ ਤੋਂ ਚੱਲੇਗੀ, ਦਸ ਵਜੇ ਇੱਥੇ।
ਹਾਂਜੀ, ਦਸ ਵਜੇ ਇੱਥੇ ਪਹੁੰਚਦੀ ਹੈ।
ਵੈਸੇ ਭੁੱਜ ਜਹਾਜ਼ ਵੀ ਆਉਂਦੇ ਆ ਜੀ ਸਿੱਧੇ ਮੇਰੇ ਖਿਆਲ।
ਨਹੀਂ, ਰਾਊਂਡ ਕਰਕੇ ਅਹਿਮਦਾਬਾਦ ਤੋਂ ਰਾਊਂਡ ਕਰਕੇ ਆਉਂਦੇ ਆ ਘੁੰਮ ਕੇ ਫਲਾਈਟ।
ਅੱਛਾ ਅੱਛਾ। ਸੋ ਭੁੱਜ ਆ ਸਕਦਾ ਜਿਹਨੇ Lakhpat ਆਉਣਾ,
ਹਾਂਜੀ ਹਾਂਜੀ, ਭੁੱਜ ਵਾਸਤੇ ਇੱਕ ਸੌ ਤੀਹ ਕਿਲੋਮੀਟਰ ਹੈਗਾ।
ਕਿਉਂਕਿ ਭੁੱਜ ਦਾ ਵੈਸੇ ਕੋਈ ਉਹ ਨਹੀਂ, ਪਿੰਡ ਹੈ ਆਬਾਦੀ ਇੱਥੇ ਕੁਝ ਨਹੀਂ, ਪਹਿਲਾਂ ਸੀ ਬੰਦਰਗਾਹ ਦਾ।
ਹਾਂਜੀ ਹਾਂਜੀ, ਬੰਦਰਗਾਹ ਪਹਿਲੇ ਸੀਗੀ।
ਹਾਂ ਬਾਬਾ ਜੀ, ਇਹ ਪਹਿਲਾਂ ਡਿਊਟੀ ਸੀ ਪੁਰਾਤਨ ਨਹੀਂ ਲੱਗਦਾ ਮੈਨੂੰ ਘਰ ਦੀ, ਕਿਉਂਕਿ ਇਹ ਤਾਂ ਬਹੁਤ ਥੱਲੇ ਸੀ ਨਾ, ਇਹ ਉੱਚਾ ਹੋ ਗਿਆ ਹੁਣ।
ਹਾਂਜੀ, ਇਹ ਮੇਨ ਗੇਟ ਸੀਗਾ।
ਨਹੀਂ ਉਹ ਤਾਂ ਥੱਲੇ ਅੱਡ।
ਹਾਂਜੀ, ਇਹ ਇਹ ਬਰਥੀ ਪਾ ਕੇ ਫਿਰ ਉੱਚਾ ਕੀਤਾ ਗਿਆ।
ਹੂੰ,
ਮੇਨ ਗੇਟ ਇਹ ਸੀਗਾ ਇੱਧਰੋਂ ਆਉਣ ਦਾ ਵਾਸਤੇ, ਇੱਧਰੋਂ ਪਿੰਡ ਵਿੱਚ ਆਉਂਦੇ ਸੀਗੇ।
ਹਾਂ, ਘਰ 'ਚ ਪਿੰਡ 'ਚੋਂ। ਹਾਂ, ਇਹ ਕੋਈ ਵੱਡਾ, ਇਹ ਜਿਹੜਾ ਸਿੰਧੀ ਪਰਿਵਾਰ ਹੈ ਕੋਈ ਵੱਡਾ, ਵੱਡੇ ਬੰਦੇ ਸੀ।
ਹਾਂਜੀ, ਇਹ ਉੱਪਰ। ਹਾਂਜੀ, ਇਹ ਵੀ ਰੂਮ ਹੈਗਾ, ਉੱਦਾਂ ਹੀ ਬਣਿਆ ਹੋਇਆ ਜਿੱਦਾਂ ਉਹ ਵੀ ਹੈ ਲੱਕੜ ਦਾ ਹੀ, ਇਹਦੇ ਉੱਪਰ ਰੂਮ ਹੈਗਾ।
ਹੂੰ ਹੂੰ। ਅੱਛਾ, ਉੱਦਾਂ ਹੀ ਆਹ ਡਿਊਟੀ ਹੈ।
ਹਾਂਜੀ, ਇੱਥੋਂ ਆਉਂਦੇ ਸੀਗੇ ਸੰਗਤ।
ਵਾਹ ਵਾਹ, ਇਹ ਇਹ ਤਾਂ ਬਾਹਰੋਂ ਖੁੱਲ੍ਹਾ ਖੁੱਲ੍ਹਦਾ ਹੈ?
ਹਾਂਜੀ, ਖੁੱਲੂਗਾ।
ਆਹ ਕੁੰਡੇ ਦੇਖੋ ਬਈ, ਕਿਆ ਬਾਤ ਹੈ। ਇਹਦੇ ਖੋਲ੍ਹਣਾ ਬਹੁਤ ਔਖਾ ਹੈ, ਬੜਾ ਜ਼ੋਰ ਲੱਗਦਾ ਵੀ ਦਰਵਾਜ਼ਾ ਨਹੀਂ ਖੁੱਲ੍ਹਣਾ।
ਹਾਂਜੀ, ਖੁੱਲ ਜਾਓ।
ਉਹ ਥੋੜ੍ਹਾ ਜਿਹਾ ਹੋ ਗਿਆ, ਆਹ ਖੁੱਲ ਜਾਏਗਾ, ਉਹ ਥੋੜ੍ਹਾ ਜਿਹਾ ਹੋਰ।
ਉਹ ਥੋੜ੍ਹਾ ਮੋਟਾ, ਚਲੋ ਉਹ ਇਹਨੂੰ ਖੋਲ੍ਹ। ਹਾਂਜੀ
ਬੱਲੇ ਬੱਲੇ ਬੱਲੇ, ਇਹ ਦਰਵਾਜ਼ੇ 'ਚ ਕੌਣ ਉਹ ਕਰ ਸਕਦਾ ਸੀ, ਨਹੀਂ ਕਿਹੜਾ ਲੰਘ ਸਕਦਾ ਸੀ ਓਪਰਾ ਬੰਦਾ।
ਹਾਂਜੀ
ਸੋ ਆਹ ਵੀ ਇੱਧਰ ਖੁੱਲ੍ਹੇ ਆਪਾਂ ਉਹਦੇ 'ਚ ਆ ਗਏ ਹਾਂ ਵਿਹੜੇ 'ਚ ਦਰ- ਦਰਬਾਰ ਸਾਹਿਬ ਦੇ ਬਾਹਰ। ਤੇ ਇੱਧਰ ਆਹ ਇਮਾਰਤ ਬਾਬਾ ਜੀ
ਹਾਂਜੀ। ਇਹ ਦੀਵਾਨ ਹੋਲ ਬਣਿਆ ਜੀ।
ਨਵਾਂ ਬਣਿਆ, ਸੰਗਤਾਂ ਇੱਥੇ ਇਕੱਠ ਹੁੰਦਾ ਜਦੋਂ।
ਹਾਂਜੀ, ਨਵਾਂ ਬਣਿਆ। ਹਾਂਜੀ, ਇਹ Gujarat ਗੌਰਮੈਂਟ ਨੇ ਪੰਜ ਕਰੋੜ ਰੁਪਈਆ ਦਿੱਤਾ ਸੀਗਾ।
ਅੱਛਾ, ਇਹਦੇ ਲਈ ਇੱਥੇ ਸ- ਦੀਵਾਨ ਲੱਗਦਾ, ਸੰਗਤਾਂ ਆਉਂਦੀ ਜਦੋਂ ਵੱਡਾ ਇਕੱਠ ਹੁੰਦਾ।
ਹਾਂਜੀ, ਤੋਂ ਹਾਂਜੀ ਹਾਂਜੀ, ਜਦੋਂ ਚੌਵੀ, ਪੱਚੀ, ਛੱਬੀ ਦਾ ਪ੍ਰੋਗਰਾਮ ਹੁੰਦਾ, ਇਸ ਜਗ੍ਹਾ 'ਤੇ ਮਨਾਇਆ ਜਾਂਦਾ, ਕਾਫੀ ਵੱਡਾ ਹੈਗਾ ਜੀ।
ਇਹ ਬਾਬਾ ਜੀ ਫਿਰ ਇੱਦਾਂ ਇਹ ਗਰਮੀ ਤੋਂ ਬਣਾਇਆ ਵੀ ਇੱਦਾਂ ਗਰਮੀ ਨਾ ਜਾਵੇ ਅੰਦਰ ਇੱਦਾਂ ਇਹਦਾ?
ਕਿਉਂਕਿ ਇੱਥੇ ਜੋ ਵੀ ਚੀਜ਼ ਬਣੂਗੀ ਹੈਰੀਟੇਜ ਲੱਗਣੀ ਚਾਹੀਦੀ ਹੈ।
ਹਾਂ ਅੱਛਾ ਠੀਕ, ਉਹਦੇ ਹਾਂ ਉਹਦੇ ਵਰਗੇ ਪੁਰਾਤਨ ਲੱਗੇ।
ਹਾਂਜੀ ਹਾਂਜੀ ਹਾਂਜੀ, ਜੋ ਪਿੰਡ 'ਚ ਜੋ ਵੀ ਚੀਜ਼ ਬਣਨੀ ਹੈਗੀ ਉਹ ਪੂਰਾ।
ਪੰ- Punjab 'ਚ ਤਾਂ ਹੁਣ ਮਕਾਨ ਹੋਵੇ ਚਾਹੇ ਗੁਰਦੁਆਰਾ ਸਾਹਿਬ ਦੀ ਇਮਾਰਤ ਹੋਵੇ, ਕਹਿੰਦੇ ਜੀ ਕੈਨੇਡਾ ਵਰਗੀ ਬਣਾਉਣੀ ਹੈ, ਅਮਰੀਕਾ ਵਰਗੀ ਬਣਾਉਣੀ ਹੈ, Punjab ਵਰਗਾ ਕੁਛ ਨਹੀਂ ਰਹਿਣ ਦੇਣਾ ਸੀ।
ਹਾਂਜੀ ਹਾਂਜੀ ਹਾਂਜੀ
Punjab ਵਰਗਾ ਤਾਂ ਜੋ ਵੀ ਹੈ ਅਸੀਂ ਕਹਿੰਦੇ ਖਤਮ ਕਰ ਦਿੱਤਾ। ਬਹੁਤ ਬਹੁਤ ਵੱਡਾ ਲੰਗਰ ਬਾਬਾ ਜੀ ਆਪਣਾ ਚੱਲਦਾ ਉਹ ਚੌਵੀ ਘੰਟੇ ਲੰਗਰ ਇੱਧਰ
ਹਾਂਜੀ, ਲੰਗਰ ਚੌਵੀ ਘੰਟੇ ਚੱਲਦਾ। ਹਾਂਜੀ, ਕੋਈ ਸੰਗਤ ਆ ਰਹੀ ਆ ਰਹਿਣ ਵਾਸਤੇ।
ਰਹਿਣ ਵਾਸਤੇ ਕਮਰੇ ਵੀ ਹੈ। ਕਿੰਨੇ ਕਮਰੇ ਬਾਬਾ ਜੀ, ਕਿੰਨੇ ਕਮਰੇ ਆਪਣੇ ਕੋਲ?
ਹਾਂਜੀ, ਕਮਰੇ ਵੀ ਹੈਗੇ ਆ, ਹੈਗੇ ਆ ਤੀਹ ਪੈਂਤੀ ਕਮਰੇ ਹੈਗੇ ਆ।
ਅੱਛਾ ਠੀਕ ਹੈ, ਬਹੁਤ ਹੈ।
ਹਾਂਜੀ
ਆਹ ਬਈ ਇਮਾਰਤ ਦੇਖ ਲਓ, ਪਿੱਛੇ ਤੋਂ ਵੀ ਨਾ ਉੱਦਾਂ ਹੀ ਝਰੋਖੇ ਪਿੱਛੇ ਹੀ ਬਣੇ ਬਾਬਾ ਜੀ ਨੇ, ਕੋਈ ਅੰਦਰੋਂ ਦੇਖਣਾ ਚਾਹੁੰਦਾ ਹੋਵੇ ਨਹੀਂ, ਘਰ ਦਾ ਬੰਦਾ ਉਦੋਂ ਦੇਖਦਾ ਹੋਣਾ ਆਹ ਜਿਵੇਂ ਝਰੋਖੇ ਹੈ।
ਹਾਂਜੀ, ਇਹ ਬਾਰੀ ਹੈਗੀ, ਬਾਰੀਆਂ ਬਣਾਈ।
ਹਾਂ ਬਾਰੀ ਚੋਂ ਇੱਧਰੋਂ ਦੇਖਣਾ ਪਿੱਛੇ ਚਾਰੇ ਪਾਸੇ।
ਹਾਂਜੀ ਹਾਂਜੀ,
ਇਹ ਵੀ ਬਹੁਤ ਸ਼ਾਨਦਾਰ ਬਣੇ ਹੋਏ ਹੈ
ਉਦੋਂ ਦਾ ਡਿਜ਼ਾਈਨ ਬਣਾਈ ਹੋਈ ਆ ਵਧੀਆ।
ਬਈ। ਪੰਜ ਸੌ ਸਾਲ ਪੁਰਾਣੀ ਜਿਹੜੀ ਇਮਾਰਤ ਜੇ ਕਿਸੇ ਨੇ ਦੇਖਣੀ ਹੋਵੇ ਤਾਂ Lakhpat ਜ਼ਰੂਰ ਆਓ। ਤੇ ਇੱਥੇ ਉਹ ਸਮੇਂ ਦੀਆਂ ਜਿਹੜੀਆਂ ਚੀਜ਼ਾਂ ਹੈ ਅੱਜ ਜਿਹੜੀਆਂ ਦੁਰਲੱਭ ਨੇ, ਉਹ ਇੱਥੇ ਦੇਖ ਸਕਦੇ ਆ।
ਹਾਂਜੀ
ਬਾਬਾ ਜੀ ਉੱਪਰ ਵੀ ਇਹਨਾਂ ਨੇ ਦੇਖੋ ਕਿਵੇਂ,
ਹਾਂਜੀ, ਮੀਨਾਕਰਨੀ ਬਹੁਤ ਪਹਿਲੇ ਵਧੀਆ ਮਨ ਸ਼ੌਂਕ ਨਾਲ ਕਰਦੇ ਸੀਗੇ।
ਹਾਂ ਹਾਂ ਇੱਧਰ ਵੀ ਉੱਪਰ ਬਣੇ ਹੋਏ ਆ ਦੇਖੋ, ਕਮਾਲ ਹੈ। ਗਰਮੀ ਕਿੰਨੀ ਕੁ ਪੈਂਦੀ ਹੈ ਇੱਥੇ?
ਪੈਂਤੀ ਡਿਗਰੀ ਤੋਂ ਪੈਂਤੀ ਡਿਗਰੀ ਛੱਤੀ ਡਿਗਰੀ ਰਹਿੰਦੀ ਹੈ।
ਜ਼ਿਆਦਾ ਨਹੀਂ ਪੈਂਦੀ? ਅੱਛਾ, ਜ਼ਿਆਦਾ ਨਹੀਂ ਪੈਂਦੀ।
ਹਾਂ, ਜ਼ਿਆਦਾ ਨਹੀਂ ਪੈਂਦੀ, ਜਾਂ ਵੱਧ ਤੋਂ ਵੱਧ ਹੋ ਸਕਦੀ ਆ ਸੈਂਤੀ ਅਠੱਤੀ ਤੱਕ।
ਹੂੰ
ਹਾਂਜੀ, ਵੈਸੇ ਠੰਡਾ ਮੌਸਮ ਜ਼ਿਆਦਾ ਰਹਿੰਦਾ, ਸਮੁੰਦਰ ਲਾਗੇ ਹੀ ਆ।
ਸਮੁੰਦਰ ਪਿੱਛੇ ਪੈਂਦਾ। ਕਿੰਨੀ ਦੂਰ ਹੈ ਸਮੁੰਦਰ?
ਹਾਂਜੀ, ਸਮੁੰਦਰ ਪਿੱਛੇ ਅੱਧਾ ਕਿਲੋਮੀਟਰ ਹੀ ਹੈਗਾ ਵੈਸੇ ਤਾਂ, ਜਿਹੜਾ ਦੀਵਾਰ ਹੈਗੀ ਹੈ, ਦੀਵਾਰ ਦੇ ਪਿੱਛੇ ਸਮੁੰਦਰ ਚਾਲੂ ਹੋ ਜਾਂਦਾ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ, ਤੁਸੀਂ ਤਾਂ ਹੈਗੇ ਆ ਆਪਣੇ, ਪਹਿਲਾਂ ਗੱਲ ਹੋ ਰਹੀ ਸੀ ਮੋਰਿੰਡੇ ਤੋਂ, ਹੈ ਨੀ ਜੀ?
ਹਾਂਜੀ ਹਾਂਜੀ।
ਆ ਤੁਸੀਂ ਕਿੱਥੋਂ ਹੈ?
ਅਸੀਂ ਮੋਗਾ ਗਲੋਟੀ ਪਿੰਡ, ਉੱਥੋਂ ਦੇ ਹਾਂ।
ਤੁਸੀਂ?
ਰਹਿੰਦੇ ਇੱਥੇ ਆ ਵੈਸੇ।
ਮਝੈਲ। ਆਪਾਂ ਕਿੱਥੋਂ?
ਅਸੀਂ ਤਾਂ Rajsthan ਗੰਗਾ ਨਗਰ 'ਚ।
ਅੱਛਾ, ਗੰਗਾ ਨਗਰ ਤੋਂ।
ਹਾਂਜੀ।
ਅੱਛਾ, ਮਾੜਾ ਜਿਹਾ ਆਪਾਂ ਤੁਸੀਂ ਇੱਥੇ ਪ੍ਰਬੰਧ ਕਰਦੇ ਹੋ, ਆਪਾਂ ਗਾਂਧੀ ਧਾਮ ਨੇ ਕਿੱਥੇ ਰਹਿੰਦੇ?
ਹਾਂਜੀ, ਇੱਥੋਂ ਦੋ ਸੌ ਕਿਲੋਮੀਟਰ ਦੂਰ ਆ, ਗਾਂਧੀ ਧਾਮ ਤੋਂ ਆਉਂਦੇ ਹਾਂ ਹਰ ਚੌਵੀ ਜਾਂ ਪੱਚੀ ਤਰੀਕ ਨੂੰ ਆ
ਹਾਂ।
ਹਰ ਮਹੀਨੇ।
ਕੇ, ਹਰ ਮਹੀਨੇ ਆ।
ਅੱਛਾ, ਇਹ ਇਮਾਰਤ ਜਿਹੜੀ ਤੁਸੀਂ ਤਾਂ ਬਹੁਤ ਸਾਲਾਂ ਤੋਂ ਇਹਦੇ ਪ੍ਰਬੰਧ ਕਰ ਰਹੇ, ਕਿੰਨੇ ਸਾਲ ਹੋ ਗਏ ਆਪਾਂ ਨੂੰ?
ਇਹ ਮੈਂ ਤਾਂ ਜੀ ਦੋ ਹਜ਼ਾਰ ਸੱਤ ਤੋਂ ਸੰਭਾਲੀ ਹੈ ਸੇਵਾ ਇੱਥੇ, ਦੋ ਹਜ਼ਾਰ ਸੱਤ ਤੋਂ ਆ ਰਿਹਾ ਜੀ।
ਆਵਾਜ਼ ਆ ਰਹੀ ਹੈ?
ਪਹਿਲਾਂ ਚਰਨਜੀਤ ਸਿੰਘ ਕੱਛ ਹੈਵੀ ਟਰਾਂਸਪੋਰਟ ਦਾ ਜਿਹੜਾ ਮਾਲਕ ਆ ਨਾ, ਉਹ ਆਉਂਦਾ ਹੁੰਦਾ ਸੀ।
ਜੀ ਜੀ।
ਉਹਨਾਂ ਨੇ ਬਹੁਤ ਲੰਬੀ ਚੌੜੀ ਸੇਵਾ ਕੀਤੀ ਹੈ ਇੱਥੇ। ਹੁਣ ਉਹਨਾਂ ਦੀ ਦੋ ਹਜ਼ਾਰ ਅੱਠ ਵਿੱਚ ਮੌਤ ਹੋ ਗਈ ਸੀ। ਉਹ ਤੇ ਪਹਿਲਾਂ ਇੱਕ ਸਾਲ ਮੈਂ ਬਣਿਆ ਸੀ ਇੱਥੇ ਸੇਵਾਦਾਰ, ਤੇ ਉਦੋਂ ਤੋਂ ਲੈ ਕੇ ਹੁਣ ਤੱਕ ਚੱਲ ਰਹੇ ਹਾਂ ਜੀ।
ਜੀ ਜੀ ਆਪਾਂ ਪਹਿਲਾਂ ਗੱਲ ਕਰ ਰਹੇ ਤੇ ਤੁਸੀਂ ਦੱਸ ਰਹੇ ਤੇ ਵੀ ਇਹ ਇਮਾਰਤਾਂ ਨਹੀਂ ਸੀ ਬਣੀ ਹੈ ਨੀ?
ਹਾਂ ਹਾਂਜੀ, ਇਹ ਹੋ ਗਏ ਵੀਹ ਕੁ ਸਾਲ ਹੋ ਗਏ ਜੀ।
ਇਹ ਕਦੋਂ ਬਣੀ ਹੈ? ਪਹਿਲਾਂ ਨਹੀਂ ਸੀ?
ਪਹਿਲਾਂ ਹੈ ਨਹੀਂ, ਪਹਿਲਾਂ ਤਾਂ ਖਾਲੀ ਆਹੀ ਬਿਲਡਿੰਗ ਸੀਗੀ, ਆਹੀ ਬਿਲ ਇੰਨਾ ਕੁ ਸੀਗਾ।
ਪਹਿਲਾਂ ਇਹੀ ਸੀ। ਹਾਂ। ਅੱਛਾ।
ਇੱਥੇ ਇੱਕ ਹੋਰ ਖੂਹ ਹੁੰਦਾ ਸੀ।
ਹਾਂ, ਅੱਛਾ, ਇੱਥੇ।
ਹਾਂ ਹਾਂਜੀ ਹਾਂਜੀ, ਉਹ 'ਚੋਂ ਹੀ ਪਾਣੀ ਭਰ ਕੇ ਅਸੀਂ ਇੱਥੇ ਰੋਟੀ ਪਾਣੀ ਬਣਾਉਂਦੇ ਹੁੰਦੇ ਸੀ ਪਹਿਲਾਂ ਆ ਕੇ।
ਅੱਛਾ, ਕੋਈ ਪਾਣੀ ਦਾ ਪ੍ਰਬੰਧ?
ਹਾਂ, ਇੱਥੇ ਬੁੰਗੇ, ਹਾਂ ਬੁੰਗੇ ਬਣੇ ਹੋਏ ਸੀਗੇ, ਉਹ ਪੁਰਾਣੇ ਟਾਈਪ ਦੇ ਹੁੰਦੇ ਆ ਨਾ, ਉਹ ਬਣੇ ਹੋਏ ਸੀ, ਉਹ 'ਚ ਆ ਕੇ ਰਹਿੰਦੇ ਹੁੰਦੇ ਸੀ।
ਹਾਂ ਹਾਂ।
ਇੱਥੇ ਜਾਨਵਰ ਬੜੇ ਬੋਲਦੇ ਹੁੰਦੇ ਸੀ।
ਉਹ ਮੈਂ ਹੁਣ ਤੁਸੀਂ ਜਾਨਵਰ ਕਹਿ ਰਹੇ, ਮੈਂ ਸੂਰ ਦੇਖੇ ਜੰਗਲੀ ਫਿਰਦੇ ਬਾਹਰ ਹੁਣ ਵੀ।
ਹਾਂ, ਸੂਰ ਗਿੱਦੜ ਬਹੁਤ ਕੂਕਾਂ ਮਾਰਦੇ ਸੀ।
ਨਹੀਂ, ਹੁਣ ਫਿਰਦੇ ਦੇਖੇ ਮੈਂ ਬਾਹਰ ਕੁੱਤੇ ਉਹਨਾਂ ਦੇ।
ਅੱਛਾ, ਹੋਣਗੇ ਹੋਣਗੇ।
ਚੌਲ ਪਾਈ ਦੇ ਤਾਂ ਉਹਨਾਂ ਨੂੰ ਖਾਣ ਆ ਜਾਂਦੇ ਆ।
ਹਾਂ, ਇੱਥੇ ਮੋਰ ਦੇਖੋ ਸਵੇਰੇ।
ਇੱਥੇ ਆ ਸਾਹਮਣੇ ਬਿਲਡਿੰਗ ਦੇ ਨਾਲ ਹੀ ਆ ਜਾਂਦੇ ਆ।
ਹਾਂ,
ਨਹੀਂ, ਮੈਂ ਇੱਕ Gujarat 'ਚ ਲੰਘਿਆ ਜੀ, ਮੈਂ ਇੱਕ ਚੀਜ਼ ਦੇਖੀ, ਕੁਦਰਤ ਬਹੁਤ ਹੈ ਇੱਥੇ। ਆਪਾਂ ਤਾਂ Punjab 'ਚ ਖਤਮ ਕਰਤਾ ਸਾਰਾ।
ਕੁਦਰ ਹਾਂ ਬਿਲਕੁਲ ਬਿਲਕੁਲ, ਇੱਥੇ ਲੋਕੀ ਬਿਲਕੁਲ ਦੇਸੀ ਢੰਗ ਨਾਲ ਰਹਿ ਰਹੇ ਆ ਜੀ। ਪੁਰਾਣੇ ਜ਼ਮਾਨੇ ਵਾਲੇ ਆ ਲੋਕ, ਪੁਰਾਣੇ ਉਹਨਾਂ ਤਰੀਕਿਆਂ ਨਾਲ ਰਹਿ ਰਹੇ ਆ। ਇੱਥੇ ਜੇ ਫਸਲ 'ਚ ਨਾ ਜ਼ਿਆਦਾ ਕੈਮੀਕਲ ਵਗੈਰਾ ਵੀ ਨਹੀਂ ਪਾਉਂਦੇ, ਖਾਦ ਵੀ ਬਹੁਤ ਘੱਟ।
ਉਹ ਤੁਸੀਂ ਕਹਿ ਰਹੇ ਤੇ ਕੋਈ ਕਮਿਸ਼ਨਰ ਆਇਆ ਤਾਂ ਕਹਿੰਦੇ, ਉਹ ਕਹਿੰਦਾ ਸੀ Punjab ਵਾਂਗੂ ਕੋਈ ਗੱਲ ਸੀ ਉਹ
ਬਿਲਕੁਲ ਬਿਲਕੁਲ, ਇੱਥੇ ਆਇਆ ਸੀ ਕਮਿਸ਼ਨਰ ਸਾਹਿਬ, ਉਹ ਇਸ ਗੱਲ ਤੋਂ ਪਰੇਸ਼ਾਨ ਸੀ, ਕਹਿੰਦੇ ਇੱਥੇ ਲੋਕ ਨਾ ਸਪਰੇਅ ਕਰਦੇ ਆ ਵੀ ਉਹਦੇ ਨਾਲ ਜਾਨਵਰ ਮਰੀ ਜਾਂਦੇ ਆ।
ਵੀ Punjab ਵਾਂਗੂ ਕਹਿੰਦਾ ਸੀ ਉਹ।
ਹਾਂ, ਵੀ Punjab 'ਚ ਤਾਂ ਲੋਕਾਂ ਨੇ ਜਾਨਵਰ ਛੱਡੇ ਨਹੀਂ, ਉਹ ਸਲਫਰ ਜਿਹੜਾ ਸਪਰੇਅ ਕਰਦੇ ਆ ਨਾ, ਉਹਦੇ ਕਰਕੇ ਉਹ ਜ਼ਹਿਰ ਖਾ ਕੇ ਮਰੀ ਜਾਂਦੇ।
ਜਾਨਵਰ ਖਤਮ, ਚਿੜੀਆਂ Punjab 'ਚ ਹੈ ਨਹੀਂ, ਇੱਲਾਂ ਨਹੀਂ ਛੱਡੀਆਂ।
ਚਿੜੀਆਂ, ਚਿੜੀ ਹੈ ਨਹੀਂ, ਇੱਲਾਂ ਨਹੀਂ, ਮੋਰ ਵੀ ਹੈ ਨਹੀਂ। ਇੱਥੇ ਦੇਖੋ ਕਿੰਨੇ ਮੋਰ ਚਿੜੀਆਂ।
ਨਹੀਂ, ਗੱਲ ਏਦਾਂ ਹੈ ਨਾ, ਜੇ ਅਸੀਂ ਜਾਨਵਰ ਨਹੀਂ ਛੱਡੇ, ਅਸੀਂ ਕਿਹੜਾ ਰਹਿਣਾ ਫਿਰ ਉੱਥੇ?
ਹਾਂ ਬਿਲਕੁਲ ਬਿਲਕੁਲ,
ਮਿੱਟੀ ਜ਼ਹਿਰ ਪਾ ਰਹੇ ਹੈ, ਉਹ
ਹੁਣ ਸਵੇਰੇ ਆਪਾਂ ਇੱਥੇ ਆਏ,
ਜ਼ਹਿਰ ਪਾ ਰਹੇ।
ਜ਼ਹਿਰ ਖਾ ਰਹੇ ਹੈ।
ਸਵੇਰੇ ਘੁੰਮ ਰਹੇ ਸੀ, ਇੱਥੇ ਕਿੰਨੇ ਮੋਰ ਘੁੰਮਦੇ ਸੀਗੇ,
ਹਾਂ ਹਾਂ
ਹਾਂਜੀ ਹਾਂਜੀ।
ਹੈਂ, ਆਪਣੇ ਕੋਲ ਹੀ ਘੁੰਮੀ ਜਾ ਰਹੇ ਮੋਰ।
ਬਿਲਕੁਲ ਬਿਲਕੁਲ। ਇੱਥੇ ਕਣਕ ਵੀ ਦੇਖੋ, ਕਣਕ 'ਚ ਖਾਦ ਵਗੈਰਾ ਬਹੁਤ ਘੱਟ ਪਾਉਂਦੇ ਆ, ਪਾਉਂਦੇ ਹੀ ਨਹੀਂ ਬਲਕਿ ਤਾਂ।
ਹੂੰ।
ਇਸ ਕਰਕੇ ਇੱਥੇ ਰੇਟ ਵੀ ਜ਼ਿਆਦਾ ਰਹਿੰਦੇ ਆ। ਅਸੀਂ ਵਿੱਚ ਜਿਹਨੂੰ ਚਾਲੀ ਰੁਪਏ ਕਿੱਲੋ ਕਣਕ ਲਈ ਆ।
ਹੈ ਚਾਲੀ ਹੁਣ ਇੱਥੇ
Punjab 'ਚ ਪੁੱਛਦਾ, Punjab ਦੀ ਕਣਕ ਇੰਨੀ ਬਦਨਾਮ ਹੈ, ਕਹਿੰਦੇ Punjab ਦਾ ਆਟਾ ਨਹੀਂ ਖਾਣਾ ਬਾਹਰ ਵਾਲੇ ਕਹਿੰਦੇ।
ਪੰਜਾ ਹਾਂ, ਇੱਥੇ ਵੀ ਨਹੀਂ ਕਣਕ ਪਸੰਦ ਹੀ ਨਹੀਂ ਕਰਦੇ, ਉਹਦੀ ਰੋਟੀ ਇੱਕਦਮ ਸੁੱਕ ਜਾਂਦੀ ਆ।
ਨਾ ਹੁਣ ਇੱਥੇ।
ਕਣਕ ਦੀ ਰੋਟੀ ਆ ਜਿਹੜੀ, ਇੱਥੇ ਵਾਲੀ ਕਣਕ ਦੀ ਰੋਟੀ ਸੁੱਕਦੀ ਨਹੀਂ।
ਹੂੰ ਹੂੰ।
ਬਹੁਤ।
ਇੱਥੇ ਅੱਛਾ ਆਪਾਂ ਸੰਗਤ ਦਿਨ ਕਿਹੜੇ ਆਪਣੇ ਖਾਸ ਮਨਾਉਂਦੇ ਆਪਾਂ, ਬਾਬਾ ਜੀ ਦੱਸ ਵੀ ਰਹੇ ਸੀ ਸਾਹਿਬਜ਼ਾਦਿਆਂ ਦਾ।
ਹਾਂ, ਅਸੀਂ ਦਸੰਬਰ 'ਚ ਨਾ ਮਨਾਉਂਦੇ ਹਾਂ ਜੀ ਤੇਈ, ਚੌਵੀ, ਪੱਚੀ ਤਰੀਕ ਨੂੰ ਇੱਥੇ ਹਰ ਸਾਲ।
ਹੂੰ
ਹਾਂ, ਪਿਛਲੇ ਪਿੱਛੇ ਦੋ ਸਾਲ ਪਹਿਲਾਂ ਨਾ ਮੋਦੀ ਜੀ ਨੇ ਡਿਕਲੇਅਰ ਕਰਿਆ ਸੀ ਬਾਲ ਵੀਰ ਦਿਵਸ ਛੱਬੀ ਤਰੀਕ ਦਾ, ਅਤੇ ਫਿਰ ਅਸੀਂ ਦੋ ਸਾਲ ਤੋਂ ਹੁਣ ਛੱਬੀ ਤਰੀਕ ਨੂੰ ਮਨਾ ਰਹੇ ਹਾਂ। ਪਰ ਜੇ ਅਗਲੇ ਸਾਲ ਸਰਕਾਰੀ ਛੁੱਟੀ ਨਾ ਹੋਈ ਤਾਂ ਫਿਰ ਅਸੀਂ ਉਸੇ ਪੱਚੀ ਤਰੀਕ ਨੂੰ ਮਨਾਵਾਂਗੇ, ਤੇਈ, ਚੌਵੀ, ਪੱਚੀ ਨੂੰ ਦਸੰਬਰ ਨੂੰ।
ਵੈਸੇ ਇਹ ਵੀ ਬੜਾ ਰੌਲਾ ਪਿਆ ਤੇ ਵੀ ਉਹਨੇ ਵੀਰ ਕਹਿ ਤਾ, ਸਾਡੇ ਲਈ ਤਾਂ ਬਾਬੇ ਆ ਉਹ, ਇਹ ਤਾਂ ਸਰਕਾਰ ਦੀਆਂ ਚਾਲਾਂ ਵੀ ਨੇ।
ਹਾਂ, ਇਹ ਵੀ ਇਸੇ ਕਰਕੇ ਨਾ। ਹਾਂ, ਸਹੀ ਗੱਲ ਹੈ, ਉਸੇ ਦਾ ਰੌਲਾ ਪੈ ਗਿਆ ਨਾ, ਇਸੇ ਕਰਕੇ ਤਾਂ ਫਿਰ ਛੁੱਟੀ ਡਿਕਲੇਅਰ ਨਹੀਂ ਹੋਈ।
ਹੂੰ
ਅਨਾਉਂਸ ਤਾਂ ਹੋ ਗਈ ਸੀ ਪਰ ਇੰਪਲੀਮੈਂਟ ਨਹੀਂ ਹੋਈ ਹੈਗੀ।
ਅੱਛਾ, ਤੁਸੀਂ ਗਾਂਧੀ ਧਾਮ 'ਚ ਰਹਿੰਦੇ ਆ, ਤੁਹਾਡੇ ਸਾਰੇ ਪਰਿਵਾਰ ਵੀ ਨਹੀਂ ਸਾਰੇ?
ਹਾਂਜੀ, ਹਾਂ, ਸਾਰਿਆਂ ਦੇ।
ਫਿਰ ਅੱਗੇ ਬੱਚੇ ਉਹ Punjab ਨਾਲ ਜੁੜੇ ਜੜਨ ਕੋਈ ਪੰਜਾਬੀ?
ਬਿਲਕੁਲ ਜੀ, ਅਸੀਂ ਪੂਰੇ Punjab ਦੇ ਟੱਚ 'ਚ ਹਾਂ।
ਹੂੰ
ਅਸੀਂ ਰਿਸ਼ਤੇ ਵੀ Punjab 'ਚ ਕਰਦੇ ਹਾਂ, ਮੁੰਡੇ ਕੁੜੀਆਂ ਵਿਆਹੁੰਦੇ ਹਾਂ ਤਾਂ Punjab 'ਚ ਵਿਆਹੁੰਦੇ ਹਾਂ।
ਅੱਛਾ,
ਹੂੰ, ਇੱਕਦਮ ਦੇਸੀ ਬੰਦੇ ਆ ਇੱਥੇ Punjab ਵਾਲੇ, ਪਿਓਰ ਪੰਜਾਬੀ ਬੋਲਦੇ ਆ।
ਨਹੀਂ Punjab ਵਾਲਿਆਂ ਨੇ ਜਿਹੜਾ ਹੋਰ ਵੀ ਚਾਅ ਚੜਿਆ ਵਾ ਨਾ, ਜੇ ਆਪਾਂ ਕਹਿੰਦਾ ਗੱਲਾਂ ਕਰ ਰਹੇ ਤੇ ਮੈਂ ਬਾਬਾ ਜੀ ਨਾਲ ਗੱਲ ਕਰ ਰਿਹਾ ਤਾ, ਚਾਹੇ ਗੁਰਦੁਆਰਾ ਸਾਹਿਬ ਦੀ ਇਮਾਰਤ ਹੋਵੇ ਚਾਹੇ ਸਾਡਾ ਮਕਾਨ ਹੋਵੇ, ਕਹਿੰਦਾ ਅਸੀਂ ਕੈਨੇਡਾ ਵਰਗਾ ਬਣਾਉਣਾ, ਅਸੀਂ ਅਮਰੀਕਾ ਵਰਗਾ ਬਣਾਉਣਾ, ਉਹ ਬਣਾ ਵੀ ਦਿੱਤੇ।
ਜੀ ਜੀ। ਹਾਂ ਹਾਂ।
ਉਹ ਮੈਂ ਕਿਹਾ ਉਹ Punjab ਵਰਗਾ ਵੀ ਬਣਾ ਦੋ, Punjab 'ਚ ਹੀ ਮਤਲਬ ਕੈਨੇਡਾ ਅਮਰੀਕਾ ਦਾ ਬਣਿਆ, Punjab ਦੇ ਵਾਲੇ ਕਿੱਥੇ ਬਣਨਗੇ?
ਹੂੰ। ਹਾਂ, ਬਿਲਕੁਲ।
ਮਤਲਬ ਆਪਾਂ ਨੇ ਆਪਣੇ ਘਰ ਛੱਡੇ ਨਾ, ਕੁਛ ਵੀ ਨਹੀਂ ਛੱਡਿਆ, ਤੇ ਜਿਹੜੀ ਗੁਲਾਮੀ ਆ ਇੰਨੀ ਭਰ ਗਈ ਦਿਮਾਗ 'ਚ, ਤੇ ਉਹ ਆਪਣੀਆਂ ਚੀਜ਼ਾਂ ਦੇ ਖਿਲਾਫ ਬੋਲ ਰਹੇ ਆ।
ਹੂੰ, ਅੱਛਾ। ਸਭ ਕੁਛ ਹੀ ਛੱਡਤਾ ਜੀ ਆਪਣਾ। ਬਿਲਕੁਲ ਬਿਲਕੁਲ। ਪਰ ਆਹ ਦੇਖ ਲਓ, ਅਸੀਂ ਪੁਰਾਣੇ ਜ਼ਮਾਨੇ ਵਾਲਾ ਉੱਦਾਂ ਦੀ ਬਿਲਡਿੰਗ ਸੰਭਾਲ ਕੇ ਆਹ ਕਰ, ਸਹੀ ਗੱਲ ਹੈ।
ਨਾ ਤਾਂ ਬਹੁਤ ਵਧੀਆ ਕਾਰ ਸੇਵਾ ਵਾਲਿਆਂ ਨੂੰ ਖਬਰ ਨਹੀਂ ਹੋਈ ਨਾ। ਉਹ ਮੈਂ ਕਿਤੇ ਕਾਰ ਸੇਵਾ ਵਾਲੇ ਸ਼ਾਇਦ ਪਹਿਲਾਂ ਗੱਲ ਕਰਕੇ ਹਟਿਆ, ਤੇ ਉਹ ਕਾਰ ਸੇਵਾ ਵਾਲੇ ਬਾਬੇ ਨੂੰ ਕਿਸੇ ਨੇ ਗੱਲ ਕਰੀ ਵੀ ਉਹ ਯਾਰ ਕਾਰ ਸੇਵਾ ਢਾਹ ਢਾਹ ਕੇ ਕਾਹਦੇ ਬਣਾਈ ਜਾਂਦੇ?
ਹਾਂਜੀ।
ਕਹਿੰਦਾ ਕੰਮ ਨਹੀਂ ਕੋਈ।
ਹੂੰ। ਹਾਂ,
ਕਹਿੰਦਾ ਫਿਰ ਢਾਹ ਕੇ ਦੁਬਾਰਾ ਫਿਰ ਕੰਮ ਛਿੜ ਜਾਂਦਾ, ਫਿਰ ਢਾਹ ਕੇ ਫਿਰ ਕੰਮ ਛਿੜ ਗਿਆ।
ਸਹੀ ਗੱਲ ਹੈ। ਇਸੇ ਕੰਮ ਨੂੰ ਲੱਗੇ ਰਹਿੰਦੇ ਆ ਬਸ, ਪੁਰਾਣੀਆਂ ਚੀਜ਼ਾਂ ਜਿਹੜੀਆਂ ਦੇਖਣ ਵਾਲੀਆਂ ਉਹ ਖਤਮ ਕਰੀ ਜਾਂਦੇ ਆ ਬਿਨਾਂ ਮਤਲਬ।
ਅਸਲ 'ਚ ਨਾ ਕਾਰ ਸੇਵਾ ਵੀ ਬਹੁਤ ਬੰਦੇ ਦਾ ਕਹਿੰਦੇ ਬਹੁਤ ਵੱਡੀ ਸਾਜ਼ਿਸ਼ ਹੈ ਸਾਨੂੰ ਤਬਾਹ ਕਰਨ ਦੀ, ਵੀ ਤੁਹਾਡੀ ਆਉਣ ਵਾਲੀ ਪੀੜ੍ਹੀਆਂ ਨੂੰ ਪਤਾ ਹੀ ਨਾ ਰਹੇ ਵੀ ਤੁਹਾਡਾ ਵਿਰਾਸਤ ਕੀ ਸੀਗਾ।
ਹੂੰ, ਬਿਲਕੁਲ ਬਿਲਕੁਲ। ਹੂੰ, ਬਿਲਕੁਲ ਜੀ, ਬਿਲਕੁਲ।
ਸੋ ਬਹੁਤ ਵਧੀਆ। ਤੁਸੀਂ ਉਰੇ ਹਰ ਮਹੀਨੇ ਕਿਹੜਾ ਮਾਰਦੇ ਹੋ?
ਹਾਂਜੀ, ਚੌਵੀ ਤਰੀਕ ਨੂੰ ਹਰ ਮਹੀਨੇ ਆਈਦਾ। ਸਾਲ 'ਚ ਦਸੰਬਰ 'ਚ ਫਿਰ ਚਾਰ ਪੰਜ ਦਿਨ ਰਹੀਦਾ, ਉਦੋਂ ਵੱਡਾ ਪ੍ਰੋਗਰਾਮ ਹੁੰਦਾ ਹੈ ਜੀ।
ਮੋਰਿੰਡੇ ਕੋਲ ਕਿਹੜਾ ਪਿੰਡ ਹੈ ਆਪਣਾ? ਮੋਰਿੰਡੇ ਕੋਲ।
ਧਨੌਲਾ ਪਿੰਡ ਹੈ ਜੀ, ਧਨੌਲਾ ਮਨੈਲਾ, ਚਮਕੌਰ ਸਾਹਿਬ ਤੋਂ ਜਿਹੜੀ ਖਮਾਣੋ ਨੂੰ ਸੜਕ ਜਾਂਦੀ ਹੈ ਨਾ, ਉਸ ਸੜਕ ਦੇ ਉੱਤੇ ਆ।
ਜੀ ਜੀ, ਬਹੁਤ ਵਧੀਆ।
ਹਾਂਜੀ ਹਾਂ। ਹੋਰ
ਮੈਂ ਨਾ ਇੱਕ ਇੱਥੇ ਇੱਕ ਚੀਜ਼ ਵੈਸੇ ਮੈਂ ਗੱਲ ਬੇਨਤੀ ਕਰਨਾ ਚਾਹੁੰਦਾ ਕਿ ਗੁਰੂ ਸਾਹਿਬ ਨੇ ਨਾ ਸਾਨੂੰ ਸਭ ਤੋਂ ਵੱਡੀ ਜਿਹੜੀ ਚੀਜ਼ ਦਿੱਤੀ ਹੈ ਉਹ ਸੀਗਾ ਕਿ ਉਸ ਟਾਈਮ ਬ੍ਰਾਹਮਣ ਸੰਸਕ੍ਰਿਤ 'ਤੇ ਕਬਜ਼ਾ ਕਰਕੇ ਬਹਿ ਗਿਆ ਸੀ, ਸੰਸਕ੍ਰਿਤ ਬਚਾਓ।
ਜੀ।
ਗੁਰੂ ਸਾਹਿਬ ਨੇ ਲੋਕ ਬੋਲੀ, ਗੁਰਮੁਖੀ ਤੋਂ ਵੱਡਾ ਸਾਡੇ ਲਈ ਕੁਛ ਨਹੀਂ ਹੈਗਾ, ਸਾਡਾ ਸਾਹ ਆ ਰਿਹਾ ਹੈ ਨਹੀਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲ ਬਿਲਕੁਲ।
ਮੈਂ ਨਾ ਇੱਥੇ ਦੇਖ ਰਿਹਾ ਸੀ ਹਿੰਦੀ 'ਚ ਲਿਖੇ ਬਹੁਤ ਸਾਰੇ ਸ਼ਲੋਕ ਵੀ ਆ ਉਹ ਵੀ, ਅਤੇ ਇੱਥੇ ਵੀ ਆ ਸਾਰੇ ਕਿਤੇ ਹਿੰਦੀ, ਗੁਜਰਾਤੀ ਅਤੇ ਅੰਗਰੇਜ਼ੀ, ਗੁਰਮੁਖੀ ਨਹੀਂ ਹੈਗੀ।
ਹਾਂ, ਬਿਲਕੁਲ
ਮੈਂ ਬੇਨਤੀ ਕਰਦਾ ਵੀ ਗੁਰਮੁਖੀ 'ਚ ਹੋਵੇ ਸਭ ਤੋਂ ਪਹਿਲਾਂ ਬੋਲੀ, ਕੋਈ ਉਹ ਨਹੀਂ ਥੱਲੇ ਜਿਹੜੀ ਮਰਜ਼ੀ ਬੋਲੀ 'ਚ ਵੀ ਉੱਪਰ ਸਭ ਤੋਂ ਪਹਿਲਾਂ ਗੁਰਮੁਖੀ।
ਬਿਲਕੁਲ ਬਿਲਕੁਲ। ਹੂੰ, ਬਿਲਕੁਲ ਬਿਲਕੁਲ।
ਸਾਡੇ ਘਰਾਂ 'ਚ ਵੀ, ਸਾਡੇ ਤਾਂ ਘਰਾਂ 'ਚ ਵੀ ਅੰਗਰੇਜ਼ੀ ਲਿਖੀ ਹੋਈ ਹੈ, ਘਰ ਦੇ ਬਾਹਰ ਦਰਵਾਜ਼ੇ ਨਾਲ ਅੰਗਰੇਜ਼ੀ ਲਿਖਿਆ ਹੁੰਦਾ ਸਰਦਾਰ ਦਾ।
ਹੂੰ, ਬਿਲਕੁਲ ਬਿਲਕੁਲ। ਹੂੰ, ਅਸੀਂ ਫੈਸ਼ਨ ਬਣਾ ਲਿਆ ਨਾ ਜ਼ਿਆਦਾ, ਪੜ੍ਹੇ ਲਿਖੇ ਅਸੀਂ ਹੁਣ।
ਸੋ ਇੱਥੇ ਮੈਂ ਕਿਉਂਕਿ ਮੇਰਾ ਖਿਆਲ ਹੈ ਵੀ ਗੁਰਮੁਖੀ ਗੁਰਦੁਆਰਾ ਦਾ ਗੁਰਮੁਖੀ ਦਾ ਸਭ ਤੋਂ ਵੱਡਾ ਘਰ ਹੈ, ਅਤੇ ਜੇ ਉੱਥੇ ਨਹੀਂ ਹੋਏਗੀ ਤਾਂ ਕਿਤੇ ਫਿਰ ਕਿੱਥੇ ਹੋ ਸਕਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਬਿਲਕੁਲ ਬਿਲਕੁਲ।
ਨਹੀਂ, ਹੁਣ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿਹੜੀ।
ਇਹ ਸਭ ਤੋਂ ਪਹਿਲਾਂ ਨਾ ਮਿਹਰਬਾਨੀ ਬੇਨਤੀ ਕਰਕੇ ਨਾ ਕੋਈ
ਜੀ ਜੀ ਜੀ।
ਉੱਪਰ ਪੰਜਾਬੀ
ਉੱਪਰ ਗੁਰਮੁਖੀ
ਨਹੀਂ ਨਹੀਂ,
ਲਿਖੀ ਹੋਣੀ ਚਾਹੀਦੀ
ਲਿਖੋ, ਥੱਲੇ ਜਿੱਥੇ ਮਰਜ਼ੀ।
ਹਾਂਜੀ, ਬਿਲਕੁਲ ਬਿਲਕੁਲ।
ਥੱਲੇ, ਹਾਂ, ਜੋ ਕੁਛ ਮਰਜ਼ੀ ਲਿਖਣਾ ਥੱਲੇ।
ਨਹੀਂ, ਹੁਣ ਕੋਸ਼ਿਸ਼ ਕਰਾਂਗੇ ਜੀ, ਕੋਸ਼ਿਸ਼ ਕਿਆ, ਹੁਣ ਅੱਗੇ ਨੂੰ ਤੁਸੀਂ ਦੁਬਾਰਾ ਜਦੋਂ ਕਦੇ ਆਏ।
ਨਹੀਂ, ਮੈਂ ਮੈਂ ਬੇਨਤੀ ਕਰ ਰਿਹਾ, ਆਪਾਂ ਕੋਈ ਉਹ ਨਹੀਂ ਵੀ ਗੁਰੂ ਸਾਹਿਬ ਨੇ ਨਾ, ਹਾਂ ਹਿੰਦੀ ਚ ਹੈ ਉਹ,
ਹਾਂ, ਨਹੀਂ ਨਹੀਂ, ਉਹ ਠੀਕ ਹੈ ਗੱਲ ਹੈ। ਹਾਂਜੀ ਹਾਂਜੀ, ਹਿੰਦੀ 'ਚ ਲਿਖਿਆ ਉਹ, ਅਸੀਂ ਕਿ ਪੜ੍ਹਨ ਦੇ ਚੱਕਰ 'ਚ ਵੀ ਆਮ।
ਨਾ ਨਾ ਉਹ ਚੱਕਰ 'ਚ ਨਾ ਪਾਓ। ਗੁਰੂ ਸਾਹਿਬ ਨੇ ਤਾਂ ਉਸ ਜ਼ਮਾਨੇ 'ਚ ਗੁਰਮੁਖੀ ਚਲਾਤੀ ਜਦੋਂ ਗੁਰਮੁਖੀ ਦਾ ਨਾਂ ਨਹੀਂ ਸੀ, ਵੀ ਲਿਪੀ ਉਹਨਾਂ ਨੇ ਚਲਾਈ ਨਾ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਉਹ ਤਾਂ ਬ੍ਰਾਹਮਣ ਦਾ ਕਹਿੰਦਾ ਸੀ ਸੰਸਕ੍ਰਿਤ ਹੈ, ਤੇ ਗੁਰੂ ਸਾਹਿਬ ਕਹਿੰਦੇ ਮੈਂ ਤਾਂ ਲੋਕਾਂ ਦੀ ਬੋਲੀ 'ਚ ਆਹ ਲਿਪੀ 'ਚ।
ਹੂੰ ਬਿਲ
ਤੇ ਸਾਡਾ ਮਹਾਰਾਜ ਨੇ ਐਡੀ ਵੱਡੀ ਰਚਨਾ, ਮਹਾਰਾਜ ਦਾ ਪ੍ਰਕਾਸ਼ ਹੈ ਗੁਰਮੁਖੀ 'ਚ, ਤੇ ਉਹ ਤੋਂ ਵੱਡਾ ਸਾਡੇ ਲਈ ਕੁਛ ਹੈ ਹੀ ਨਹੀਂ।
ਹੂੰ ਬਿਲਕੁਲ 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 ਜੀ, ਬਿਲਕੁਲ।
ਬਹੁਤ ਵਧੀਆ ਜੀ, ਤੁਸੀਂ ਇੱਥੇ ਉਹ ਕਰ ਰਹੇ। ਬਾਬਾ ਜੀ ਨੇ ਤੁਹਾਡਾ ਤੁਸੀਂ ਦੱਸਿਆ ਗੰਗਾ ਨਗਰ ਤੋਂ ਨਹੀਂ ਲੰਗਰ ਦੀ ਸੇਵਾ ਕਰਦੇ ਆ, ਕਿੰਨੇ ਸਾਲ ਤੋਂ?
ਹਾਂਜੀ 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 ਹਾਂਜੀ।
ਇਹ ਸਾਨੂੰ ਸਾਲ ਕੁ ਹੋ ਗਿਆ ਵਾ।
ਠੀਕ ਹੈ ਜੀ, ਠੀਕ। ਸੋ ਬਈ ਸਾਰਿਆਂ ਨੂੰ ਜਿਹੜਾ ਹੈਗਾ ਅਸੀਂ ਇੱਥੇ ਬੇਨਤੀ ਕਰਦੇ ਹਾਂ, ਸੰਗਤਾਂ ਜਿੰਨੀਆਂ ਸੁਣ ਰਹੀਆਂ, ਤੇ ਤੁਸੀਂ ਆਪਣਾ ਨੰਬਰ ਦੱਸ ਦਿਓ।
ਬਸ। ਜੀ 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 ਜੀ।
ਬਾਬਾ ਜੀ ਨੇ ਦੱਸਿਆ ਜੀ ਕੋਈ ਸੰਪਰਕ ਕਰਨਾ ਚਾਹੁੰਦਾ ਵੀ ਕਿੱਥੇ ਆਉਂਦੇ, ਭੁੱਜ ਆਉਂਦੇ ਆ ਇੱਥੋਂ? ਭੁੱਜ ਤੋਂ ਇੱਥੇ ਨੇੜੇ ਹੈ, ਸਭ ਤੋਂ ਨੇੜੇ।
ਹਾਂਜੀ, ਹਾਂ, ਸਭ ਤੋਂ ਨੇੜੇ ਤਾਂ ਨਖਤਰਾਣਾ ਵੈਸੇ, ਭੋਜੀ ਆ ਮੇਨ ਜ਼ਿਲ੍ਹਾ ਇੱਥੇ ਦਾ।
ਬਸ ਗੱਡੀ ਆਉਂਦੀ ਹੈ ਬਸ।
ਹੂੰ, ਬੱਸ ਇੱਕ ਟਾਈਮ ਬੱਸ ਆਉਂਦੀ ਆ ਦਿਨ 'ਚ।
ਜੀ।
ਸਵੇਰੇ ਛੇ ਵਜੇ ਉੱਥੇ ਚੱਲਦੀ ਆ
ਹੂੰ
ਹਾਂ।
ਅਤੇ ਇੱਥੇ ਦਸ ਵਜੇ ਪਹੁੰਚ ਜਾਂਦੀ ਆ।
ਦਸ ਵਜੇ ਆਏ Lakhpat.
ਹੂੰ, ਦਸ।
ਹਾਂਜੀ, Lakhpat ਸਾਹਿਬ।
ਹਾਂਜੀ।
ਅਤੇ ਇੱਥੋਂ ਫਿਰ ਜਾਂਦੀ ਮਤਲਬ ਦਸ ਵਜੇ ਫਿਰ ਵਾਪਸ ਜਾਂਦੀ ਹੈ, ਸਵਾ ਕੁ ਦਸ।
ਹੂੰ
ਉਹ ਨਖਤਾਣੇ ਤੱਕ ਜਾਂਦੀ ਹੈ, ਨਖਤਾਣੇ ਤੋਂ ਫਿਰ ਮਤਲਬ ਦੁਪਹਿਰ ਨੂੰ ਚੱਲਦੀ ਹੈ ਡੇਢ ਵਜੇ।
ਠੀਕ ਹੈ ਜੀ, ਠੀਕ।
ਫਿਰ ਇੱਥੇ ਆਉਂਦੀ ਮਤਲਬ ਡੇਢ ਵਜੇ, ਉਹ ਆਉਂਦੀ ਹੈ ਸਾਢੇ ਚਾਰ ਵਜੇ ਆ ਜਾਂਦੀ ਹੈ।
ਬਾਕੀ ਜੀ ਸੰਗਤ ਬਹੁਤ ਆਉਂਦੀ ਹੈ ਡੇਲੀ ਇੱਥੇ।
ਹੂੰ
ਕੱਲ੍ਹ ਅਸੀਂ ਆਏ ਹਾਂ, ਉਹ ਤੋਂ ਬਾਅਦ 'ਚ ਘੱਟੋ ਘੱਟ ਵੀਹ ਗੱਡੀਆਂ ਆਈਆਂ ਹੋਣੀਆਂ।
ਅੱਛਾ, Gujarat ਤੋਂ ਹੀ ਜਾਂਦੇ ਆ, ਬੰਬੇ ਤੋਂ ਵੀ?
ਹਾਂ, Gujarat ਤੋਂ, ਬਾਹਰ ਬੰਬੇ ਤੋਂ, ਦਿੱਲੀ ਤੋਂ,
ਹਾਂ, ਦੂਰ ਦੂਰ ਤੋਂ ਬਹੁਤ ਆਉਂਦੀ ਹੈ, ਦਿੱਲੀ ਤੋਂ।
ਹਾਂ।
Punjab ਤੋਂ, ਸੁਪਰੀਮ ਕੋਰਟ ਦੇ ਜੱਜ ਵਗੈਰਾ।
ਰਹਿੰਦੇ ਆ, ਚੱਲਦੇ ਰਹਿੰਦੇ।
ਇਹਨਾਂ ਦਿਨਾਂ 'ਚ ਤਾਂ ਬਹੁਤ ਦੁਨੀਆ ਆਉਂਦੀ ਹੈ, ਦਿੱਲੀ ਤੋਂ ਬਹੁਤ ਲੋਕੀ ਆਉਂਦੇ ਆ।
ਹੂੰ ਨਹੀਂ, ਪਰ ਇੱਕ ਇੱਥੇ ਨਾ ਜਿਵੇਂ ਹੋਰ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਉੱਥੇ ਸੰਗਮਰਮਰ ਹੈ, ਬਸ ਉਹੀ ਗੱਲ ਹੈ।
ਹਾਂ ਹਾਂ, ਬਿਲਕੁਲ।
ਪਰ ਇੱਥੇ ਜਿਹੜੀ ਆਹ ਇਮਾਰਤ ਹੈ ਨਾ, ਇਹ ਤਾਂ ਕਮਾਲ ਹੈ, ਨੇਚਰ ਕੁਦਰਤ ਹੈ ਜਿਹੜੀ।
ਕਮਾਲ ਨੇਚਰ, ਹਾਂ, ਕੁਦਰਤ ਦੀ ਜਿਹੜੀ ਪਹਿਲਾਂ ਤੋਂ ਬਣੀ ਹੋਈ ਹੈ ਜੀ, ਉੱਦਾਂ ਦੀ ਆ ਬਿਲਕੁਲ। ਕੋਈ ਛੇੜਛਾੜ ਅਸੀਂ ਕਰਨ ਵੀ ਨਹੀਂ ਦਿੱਤੀ ਕਿਸੇ ਨੂੰ।
ਨਹੀਂ
ਅੰਦਰ ਤੁਸੀਂ ਦੇਖ।
ਔਰ ਦੂਜੀ ਬਿਲਡਿੰਗ ਬਣਾਈ ਆ, ਉਹ ਵੀ ਦੇਖੋ ਸੇਮ ਟੂ ਸੇਮ ਬਣਾਈ ਆ।
ਹੂੰ ਹਾਂ, ਦਿਖਾਏ।
ਤੇ ਹੁਣ ਅਸੀਂ ਇਹ ਇੱਥੇ ਨਾ ਬਾਹਰ ਉਹ ਇੱਕ ਬਾਗ ਲਵਾਉਣ ਲੱਗੇ ਆ, ਜਿਹੜਾ ਬਾਬੇ ਨਾਨਕ ਦਾ ਇਦਾਂ ਦਾ ਕੁਛ ਨਾਂ ਦਾ ਲਾਉਂਦੇ ਆ।
ਹਾਂ, ਉਹੀ ਬਾਬੇ ਨਾਨਕ ਦੇ ਨਾਂ ਤੇ ਬਣ ਲੱਗ ਰਹੇ ਆ, ਦੇਸੀ ਦਰਖਤ ਲਵਾਓ, ਉਹ ਕੰਮ ਨਾ ਹੋਵੇ ਕਿਤੇ ਜੇ Punjab 'ਚ ਕਹਿੰਦੇ ਦਰਖਤ ਵੀ ਕੈਨੇਡਾ ਦਾ, ਅਮਰੀਕਾ ਦਾ, Punjab ਦੀ ਟਾਹਲੀ, ਕਿੱਕਰ, ਜਾਮਣ, ਅਮਰੂਦ, ਅੰਬ ਕੁਛ ਨਹੀਂ,
ਹਾਂ, ਉਹ ਦੇਸੀ ਦਰਖਤ ਬਿਲਕੁਲ। ਉਹ ਨਹੀਂ ਨਹੀਂ, ਕੈਨੇਡਾ ਨਹੀਂ, ਬਿਲਕੁਲ। ਹਾਂ ਹਾਂ ਹਾਂ, ਨਹੀਂ ਨਹੀਂ, ਇੱਥੇ ਤਾਂ ਅਸੀਂ ਬਿਲਕੁਲ ਦੇਸੀ, ਉਹ ਦਵਾਈਆਂ ਦੇ ਵਿੱਚ ਵੀ
ਟਾਹਲੀ ਹੁਣ ਖਤਮ ਹੀ ਹੋ ਗਈ ਲੱਗਦੀ।
ਕਿੱਕਰਾਂ ਵੀ ਖਤਮ ਹੋ ਗਈਆਂ ਜੀ।
ਟਾਹਲੀ ਕਿ ਕਿਤੇ ਫਿਰ ਲੱਭਦੀ ਟਾਹਲੀ, ਕਿੱਥੇ ਲੱਭਦੀ ਟਾਹਲੀ?
ਕੰਮ ਆਉਂਦਾ।
ਤਿਆਰ ਨਹੀਂ ਹੁੰਦੀ ਤੇ ਟਾਹਲੀ ਕਈ ਕਈ ਸਾਲ ਲੱਗ ਜਾਂਦੇ ਤਿਆਰ ਹੁੰਦੇ ਨਾ,
ਹਾਂ, ਟਾਹਲੀ ਟੂਲੀ ਤਾਂ ਟਾਹਲੀ।
ਜੀ।
ਟਾਹਲੀ ਹੈ ਹੀ ਨਹੀਂ।
ਨਹੀਂ, ਉਹ ਪਿੱਛੇ ਬਾਹਰ ਨਾ ਸਾਡੇ ਕੋਲ ਜ਼ਮੀਨ ਆ ਵੀਹ ਏਕੜ ਗੁਰਦੁਆਰੇ ਦੇ ਸਾਹਿਬ ਦੀ।
ਅੱਛਾ,
ਹਾਂ, ਉਹਦੇ ਵਿੱਚ
ਗੇਟ ਦੇ ਨਾਲ ਸਾਹਮਣੇ।
ਉੱਥੇ ਸਾਰੇ ਜੰਗਲ ਲਾਓ, ਕਿਉਂਕਿ ਜੰਗਲ ਲਾਓ ਕਦੇ ਉੱਥੇ ਵੀ ਨਾ ਇਮਾਰਤ ਬਣਾ ਦੇ ਕੋਈ ਪਸ਼ੂ, ਕਿਉਂਕਿ ਗੁਰੂ ਸਾਹਿਬ ਨੇ ਤਾਂ ਕੁਦਰਤੀ ਮੁਹਿੰਮ ਗਾਈ ਸਾਰੀ, ਪਵਨ ਗੁਰੂ ਪਾਣੀ ਪਿਤਾ।
ਜੰਗਲ ਲਾਉਣਾ ਉੱਥੇ। ਹਾਂਜੀ, ਬਿਲਕੁਲ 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 ਜੀ।
ਸੋ ਠੀਕ ਹੈ ਜੀ ਹਰਮਨ, ਬਹੁਤ ਹੈ, ਸਾਰਿਆਂ ਦੇ ਵਿਚਾਰ ਹੋ ਗਏ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰਾਨਾ।
ਪਰ ਹਾਂਜੀ, ਠੀਕ, ਓਕੇ। ਹਾਂਜੀ, ਬਹੁਤ, ਹਾਂਜੀ,
ਸੰਗਤਾਂ ਨੂੰ ਫੇਰ ਬੇਨਤੀ ਹੈ ਵੀ ਇੱਥੇ ਆ ਕੇ ਆਹ ਇਮਾਰਤ ਦੇਖੋ ਤੇ ਗੁਰੂ ਸਾਹਿਬ ਉਹ ਯਾਤਰਾ ਜਿਹੜੀ ਉਹਦੇ ਨਾਲ ਜੁੜੋ, ਤੇ ਪਿੱਛੇ ਸਮੁੰਦਰ ਵੀ ਹੈ, ਤੇ ਕਿਲੇ ਦੀਆਂ ਗੱਲਾਂ ਆਪਾਂ ਬਾਅਦ ਚ ਕਰਦੇ ਹਾਂ।
ਹਾਂ,
ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਓਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।